ਲੋ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ jagat masad blog ਵਿੱਚ। ਵੀ ਅੱਜ ਇੱਧਰ ਜਾਨ ਮਾਲ ਕੇ ਨਹੀਂ ਆਏ ਵੇ ਗੇੜਾ ਮਾਰਨ ਵਾਸਤੇ। ਮਿਲੋ ਜੀ ਪਹਿਲਾਂ।
ਹੈਲੋ ਭਾਈ, ਸਤਿ ਸ਼੍ਰੀ ਅਕਾਲ ਜੀ ਭਾਈ।
ਕਿਆ ਹਾਲ ਹੈ?
ਬਹੁਤ ਵਧੀਆ ਭਾਈ, ਬਹੁਤ ਵਧੀਆ।
ਅੱਜ ਲੇਬਰ ਰਹਿ ਗਈ, ਮਿਸਤਰੀ ਕਿੱਥੇ ਤੇਰੇ?
ਮਿਸਤਰੀ ਛੁੱਟੀ ਕਰਤੀ ਅੱਜ। ਮੈਂ ਕਿਹਾ ਅੱਜ ਭਰਤ ਪਵਾ ਦੀ ਬਾਈ ਸਾਰੇ ਵਿੱਚ, ਤਾਂ ਗੱਲ ਬਣੂਗੀ।
ਅੱਛਾ, ਠੀਕ ਹੈ।
ਇਸ ਤੋਂ ਬਾਅਦ ਫਿਰ ਨਾ ਫਿਰ ਪੈਣਾ ਨਹੀਂ, ਫਿਰ ਉੱਚਾ ਚੱਕ ਕੇ ਨਾ ਫਿਰ ਗੇਟਾਂ ਨੂੰ ਵੜਨਾ ਪੈਣਾ, ਇਹਨੂੰ ਘੁੰਮ ਕੇ ਜਾਣਾ ਪੈਣਾ।
ਆਹੋ ਆ, ਫਿਰ ਇਹਨੂੰ ਉੱਚੇ ਹੋ ਜਾਣੇ ਨਾ।
ਨੀਵਾਂ ਫਿਰ ਉੱਚੇ ਹੋ ਜਾਣੀ ਆਪਣੀ। ਫਿਰ ਮੈਂ ਕਿਹਾ ਗੇਟ ਦੇ ਅੰਦਰ ਨੂੰ ਫਿਰ ਔਖਾ ਹੋਊਗਾ। ਮੈਂ ਹੁਣ ਅੱਜ ਸਾਰਾ ਅੰਦਰ ਭਰਤ ਪਾਓ, ਇਹਦੇ ਪਾਣੀ ਛੱਡਦੇ ਆ, ਇਹਦੀ ਤੁਆਈ ਕਰਦੇ ਆ, ਫਿਰ ਉਧਰ ਬਜਰੀ ਭੰਨ ਕੇ ਇਹਦੇ ਉੱਪਰ ਪਾਉਂਦੇ ਆ।
ਹਾਂ
ਫਿਰ ਮਿਸਤਰੀ ਨਾਲ ਮੈਂ ਇਹੀ ਸਲਾਹ ਕਰਦਾ, ਮੈਂ ਕਿਹਾ ਨਾਲ ਦੀ ਨਾਲ ਆਪਾਂ ਨੇ ਬਜਰੀ ਪਾ ਦੇਣੀ।
ਠੀਕ ਹੈ।
ਉਹ ਵੀ ਕਹਿੰਦਾ ਠੀਕ ਹੈ। ਜਿਹੜਾ ਫਿਰ ਆਪਾਂ ਨੇ ਲੈਂਟਰ ਪਾਉਣਾ ਉੱਪਰ ਉਹਦਾ ਨਾ ਦੂਜੀ ਉਹ ਰੋੜੀ ਕੁੱਟ ਕੇ ਲਾਲ ਰੋੜੀ ਪਾ ਦੇਣੀ, ਉਹ ਪਾ ਦੇਣੀ ਇਹਦੇ ਬਾਅਦ ਫਿਰ।
ਨਹੀਂ, ਬਜਰੀ ਕਿਹੜੀ ਪਾ ਦੇਣੀ ਤੈਂ ਹੁਣ? ਅੱਛਾ, ਲਾਲ ਰੋੜੀ, ਠੀਕ ਹੈ ਠੀਕ ਹੈ। ਨਾਲੇ ਆ ਤੇਰਾ ਕੰਮ ਇੱਧਰ ਹੋ ਜਾਣਾ ਨਾ, ਆ ਜਗ੍ਹਾ ਵਿਹਲੀ ਹੋ ਜਾਣੀ ਆ।
ਆਹ ਜਗ੍ਹਾ ਵਿਹਲੀ ਹੋ ਜਾਣੀ, ਤਾਂ ਹੀ ਤਾਂ ਲੱਗਿਆ ਹੋਇਆ।
ਹਾਂ, ਆ ਇੱਧਰ ਜਗ੍ਹਾ ਲੱਗੇ ਹੋਏ ਜੀ, ਬੰਦੇ ਆਪਣੇ ਲਾਏ ਹੋਏ ਨੇ।
ਹਾਂ, ਸਾਰੀ ਜਗ੍ਹਾ ਵਿਹਲੀ ਕਰਵਾ ਦੇਣੀ ਇੱਧਰ ਦੀ।
ਹਾਂ, ਵੀ ਆਹ ਜਗ੍ਹਾ ਨਾਲੇ ਵਿਹਲੀ ਹੋ ਜਾਣੀ, ਨਾਲੇ ਇੱਧਰ ਆਪਣਾ ਕੰਮ ਆ ਜਾਣਾ ਲੋਟ ਨਾ ਵੀ।
ਹਾਂ ਹਾਂ, ਫਿਰ ਉਹ ਜਦ ਫਿਰ ਅੱਡਾ ਉੱਡਾ ਪੱਟ ਲਾਂਗੇ ਨਾ, ਇੱਕ ਸੈੱਟ ਜੀ ਕਰਕੇ ਲਾ ਲਾਂਗੇ ਸਾਰਾ ਫਿਰ ਆਹ ਜਿੰਨਾ ਵੀ ਇੱਧਰ ਸਾਰੀ ਸੈਟਿੰਗ ਕਰਾਂਗੇ ਇਹਨਾਂ ਦੀ ਫਿਰ।
ਹਾਂ ਠੀਕ ਹੈ,
ਤੇ ਪਾਣੀ ਦੀ ਟੈਂਕੀ ਉਹ ਪਿੱਛੇ ਹੋ ਜੂ, ਹੋਰ ਜਗ੍ਹਾ ਖੁੱਲ੍ਹ ਜੂ, ਉੱਥੇ ਨੂੰ ਅੜਿੱਕੇ ਜਿਹੇ ਨੂੰ ਨਿਕਲ ਦਿੱਤੇ ਇਹ।
ਸੈਟਿੰਗ ਹੋ ਜੂਗੀ ਨਾਲੇ
<laughs> ਹਾਂ
ਅੜਿੱਕੇ ਚ ਨੂੰ। ਵੀ ਆਹ ਲੇਵਲ ਦਾ ਕੱਲ ਹੋ ਗਿਆ ਸਾਰਾ ਕੰਮ ਉਹਨਾਂ ਦਾ, ਜਿਹੜਾ ਇੱਕ ਇੱਕ ਦਾ ਲਾ ਕੇ ਲੇਵਲ 'ਚ ਲਾ ਗਏ।
ਹਾਂ ਹਾਂ, ਸਾਰਾ ਆਹ ਇੱਥੇ ਇਹਦੇ ਉੱਪਰ ਤੇ ਆਪਣਾ ਫਰਸ਼ ਪੈਣਾ ਹੁਣ ਬਸ।
ਆ ਬਾਈ ਫਰਸ਼ ਪਰ ਹੈ, ਸਮਝ ਲਓ ਹੱਦ ਜਿਹੜੀ ਲੱਗ ਗਈ ਕੱਲ ਲੇਵਲ ਇੱਥੇ ਖੜੀ ਇੱਟ ਲਾਉਣ ਦੀ ਖੜੀ ਲਾ ਕੇ ਤੇਗੇ ਮੰਗਣ, ਜਿੱਥੇ ਪੈਣੀ ਦੀ ਪੈ ਗਏ ਇੱਟ, ਐਨ ਵਧੀਆ ਲੇਵਲ ਕੱਢ ਕੇ ਸਾਰੀਆਂ ਨੂੰਹਾਂ ਪਰ ਲਾ ਗਏ।
ਹਾਂ ਹਾਂ
ਵੀ ਥੋੜੀ ਜਿਹੀ ਕੰਧ ਉਹਨਾਂ ਨੇ ਚੱਕੀ ਆ, 5 ਇੰਚ ਜਿਹੜੀ ਉੱਪਰ ਚੱਕੀ ਆ।
ਹਾਂ ਹਾਂ
ਚੱਲ ਵਧੀਆ, ਫਿਰ ਨਹੀਂ ਅੜਿੱਕਾ 'ਚ ਰਹਿੰਦਾ, ਇਹੀ ਲੇਬਰ ਉਧਰ ਉਲਝੀ ਰਹਿੰਦੀ ਸੀ। ਨਾਲੇ ਆਪਣਾ ਆਹ ਮਿੱਟੀ ਜਿਹੜੇ ਕੁਆੜ ਦਾ ਅੰਦਰ ਸਾਰਾ ਗਿਰ ਜਾਣਾ, ਜਗ੍ਹਾ ਵਿਹਲੀ ਹੋ ਜਾਣੀ ਹੈ ਜਿਕਣਾ।
ਹਾਂ, ਜਗ੍ਹਾ ਵਿਹਲੀ ਹੋ ਜੂਗੀ। ਮੈਂ ਤਾਂ ਹੀ ਇੱਥੇ ਰੱਖ ਲਿਆ, ਮੈਂ ਕਿਹਾ ਜਿਹੜਾ ਵਿੱਚ ਦੇ ਸਾਫ਼ ਸਾਫ਼ ਨਾ, ਮੈਂ ਇਹਨਾਂ ਨੂੰ ਵੀ ਕਿਹਾ ਨਾ ਤਸਲਾ ਘੁਮਾ ਕੇ ਸੁੱਟੋ, ਮੈਂ ਕਿਹਾ ਇੱਕੋ ਜਗ੍ਹਾ ਨਾ ਦੱਬ ਦੇ ਕਰੋ ਮੈਂ ਕਿਹਾ।
ਹਾਂ ਨਹੀਂ ਠੀਕ ਹੈ।
ਹਾਂ
ਆ ਵੀ ਤੇਰਾ ਵਧੀਆ ਜਿਹੜਾ ਤਾਂ ਪਾਣੀ ਛੱਡਿਆ ਵਾ, ਗੈਲ ਦੀ ਗੱਲ ਤਵਾਈ ਹੋ ਜਾਣੀ ਹੈ, ਤਵਾਈ ਹੋ ਜਾਣੀ ਹੈ, ਬਾਕੀ ਦਾ ਪਾਣੀ ਹੋਰ ਗਿਰੀ ਜਾਂ ਕੰਧਾਂ ਕੁੰਧਾਂ ਲੱਗਣਾ, ਸਾਰਾ ਚੱਲੀ ਜਾਣਾ ਸੈੱਟ ਹੋ ਕੇ।
ਹਾਂ, ਗਾਲ ਨਾਲ ਤਵਾਈ ਹੋਈ ਜਾਂਦੀ ਹੈ। ਹਾਂ, ਤੇ ਹੁਣ ਮੈਂ ਡਿਊਟੀ ਆ ਜਾਣੀ ਵਾ ਆਉਣੇ ਵਾਲੀ ਬਸ।
ਹਾਂ
ਮੋਟਰਾਂ ਕਰਤੀ ਫਿੱਟ, ਬਸ ਛੱਡ ਦੇਣੀ ਬਸ ਫਿਰ।
ਲੋ ਬਾਈ, ਜਦ ਅਸੀਂ ਐਂ ਕਹਿੰਦੇ ਵੀ ਸਾਡੇ ਭਰਤ ਖਾਨੀ ਵੱਧਾ ਹੀ ਆ ਨਾ, ਵੀ ਚਕਾਉਣਾ ਪੈਣਾ ਇੱਧਰ ਨਾਲ ਸਾਰਾ ਹੀ।
ਹਾਂ, ਐਂ ਲੱਗਦਾ ਵੀ ਦੋ ਤਿੰਨ ਟਰਾਲੀਆਂ ਚਕਾਉਣੇ ਸਾਰੇ ਵਿੱਚੇ ਪੈ ਗਿਆ।
ਹਾਂ, ਜਦ ਹੀ ਤਾਂ ਮੈਨੂੰ ਕਹਿ ਦਿੱਤਾ, ਕਹਿੰਦਾ ਪੁੱਛ ਲੈ ਜਾਂ 2000 ਨੂੰ ਕੋਈ ਟਰਾਲੀ ਭਰਦਾ ਆ।
ਹਾਂ,
ਮੈਂ ਕਹਿੰਦਾ ਲਿਆਉਣਾ ਪੈਣਾ ਤੁਹਾਨੂੰ,
ਮੈਨੂੰ ਲੱਗਦਾ ਹੁਣ ਲਿਆਉਣਾ ਪਊਗਾ।
ਲਿਆਉਣਾ ਪੈਣਾ। ਜਿਹੜੇ ਅਗਲੇ ਲੋ ਬਰੈਂਡਾ ਤਾਂ ਖਾਲੀ ਹੋਵੇ ਸਾਰਾ ਹੀ, ਲੱਕ ਦਾ ਡੂੰਘਾ ਪਿਆ ਬਰੈਂਡਾ ਪਰ।
ਹਾਂ, ਨਹੀਂ ਉਹ ਰੱਖਣਾ, ਦੋ ਪੌੜੀ ਚੜ੍ਹਨੀ ਉੱਤੇ ਬਾਈ। ਉਹ ਨਹੀਂ, ਉਹ ਪੌੜੀ ਨਹੀਂ ਮੈਂ ਰੱਖਣਾ।
ਅੱਛਾ, ਉਹ ਨੀਵੇਂ ਰੱਖਣਾ ਹੈ? ਠੀਕ ਹੈ, ਫੇਰ ਸਰ ਜਾਣਾ।
ਉਹ ਫਿਰ ਉਹਦਾ ਫਿਰ ਨਾ ਐ ਲੈਵਲ ਉਹਦਾ ਰੱਖਾਂਗੇ। ਉਹਦਾ ਲੈਵਲ ਗੱਡੀ ਆਪਣੀ ਸਿੱਧੀ ਖੜੇ, ਐ ਢਲਾਣ ਚ ਨਾ ਖੜੇ।
ਹਾਂ ਠੀਕ ਹੈ ਠੀਕ ਹੈ, ਵਧੀਆ। ਚੱਲ ਆ ਤੇਰਾ ਕੰਮ ਹੀ ਨਾ ਕਰ ਦੇਣਾ, ਮੈਨੂੰ ਲੱਗਦਾ ਸ਼ਾਮ ਤੱਕ ਪਾ ਜੂਗੇ।
ਹਾਂ, ਪਾ ਦੇਣਾ ਹੁੰਦਾ। ਹੋਰ ਕਿੰਨਾ ਟਾਈਮ ਹੋ ਗਿਆ?
ਹਲਦਾ ਮੈਂ ਕਹਿੰਦਾ 3 ਕੁ ਵਜੇ।
2 ਘੰਟੇ ਪਏ ਆ। ਹਾਂ, 2.5 ਘੰਟੇ ਪਏ, 2.5 ਘੰਟੇ ਦਾ ਨਿਬੇੜ ਦੇਣਾ ਕੰਮ ਖਿੱਚ ਦੇਣਾ।
ਹਾਂ ਬਈ ਇਹਨਾਂ ਨੇ ਪਾ ਜਾਣਾ ਤੇ ਕਰ ਜਾਣਾ ਸਰ। ਹਾਂ ਨੋ ਬਾਈ, ਆ ਪਾਤਾ ਸਾਰਾ ਗਟਕਾ ਗੁਟਕਾ ਚੱਕ ਕੇ ਅਸੀਂ ਇਹਦੇ ਵਿੱਚ ਵੀ ਤਕਰੀਬਨ ਉਹ ਪਰਲਾ ਕਮਰੇ ਰਹਿ ਗਏ ਦੋ, ਇੰਨਾ ਕੇ ਮਾਲ ਸਾਡੇ ਕੋਲ ਪਿਆ ਉਹ ਬਚਿਆ ਵਾ ਉੱਧਰ ਵੀ ਇਹ ਪੈਂਦਾ ਹੋ ਜਾਣਾ। ਚਲੋ ਅੱਜ ਨਿਬੜ ਜੂਗਾ, ਦੇਖਦੇ ਜਿੰਨਾ ਕੁ ਰਹਿੰਦਾ ਕਰਕੇ ਪੱਧਰ ਜਾਣਾ, ਫਿਰ ਇਹਦੀ ਨਾਲੇ ਤਵਾਈ ਵਾਲੀ ਲਿਆਉਂਗੇ ਦੂਆ।
ਆ ਕੱਢਤਾ ਥੱਲੇ ਫਰਸ਼, ਫਰਸ਼ ਵਧੀਆ ਇੱਕ ਸੀਮੈਂਟ ਸਮੂਟ ਰਲ ਜਾਣਾ, ਉਹ ਮਸ਼ੀਨ ਰਲਾਉਂਦੀ। ਨਾਲੇ ਇਹ ਚੀਜ਼ਾਂ ਸੈਟਿੰਗ ਜੀ ਕਰ ਦੂੰਗੇ, ਪਾਣੀ ਵਾਲਾ ਗਾਜ ਗਾੜ ਗਾਹਾਂ ਲਿਆਉਂਗੇ, ਨਹੀਂ ਪਾਣੀ ਵਾਲਾ ਉੱਥੇ ਰਿਹਾ ਤਾਂ ਮਸ਼ੀਨ ਨੇੜੇ ਆ ਜੂਗੀ, ਉੱਧਰ ਫਿਰ ਜਗ੍ਹਾ ਖੁੱਲ੍ਹ ਜੂਗੀ ਨਾਲੇ ਸਮਾਨ ਰੱਖਣ ਨੂੰ। ਕੋਈ ਇੱਟਾਂ ਜਿਹੜੀਆਂ ਕੱਲ੍ਹ ਆਉਣੇ ਤਾਂ ਉਹ ਰੋਕੀਆਂ ਵਾ ਅਸੀਂ, ਜਗ੍ਹਾ ਨਹੀਂ ਸਾਡੇ ਪਰ ਹੀ ਹੈਗੀ। ਸੀਮੈਂਟ ਸਮੂਟ ਜਿਹੜਾ ਸਾਡਾ ਸਾਈਡ ਪਰ ਹੋ ਕੇ ਆ ਜੂਗਾ ਐਨ ਸੈੱਟ ਅੰਦਰ ਆ ਰੇਤਾ ਰੂਤਾ। ਹੁਣ ਟਰਾਲਾ ਇੱਕ ਭਰ ਕੇ ਲਿਆਂਦਾ ਵਾ ਰੇਤਾ ਤਾਂ ਉੱਧਰ ਵੀ। ਬਾਕੀ ਆਪਣਾ ਇੱਕ ਵੀਰ ਨੇ ਅੱਜ ਸਾਨੂੰ ਸ਼ੱਕ ਲੈ ਕੇ ਆਉਣਾ ਜੀ, ਈਸੜੂ ਤੇ ਆਪਾਂ ਨੇ ਪਹਿਲਾਂ ਹੀ ਵੀਡੀਓ ਵਿੱਚ ਪਾਇਆ ਤਾ ਵੀ ਕਿਸੇ ਨੂੰ ਚਾਹੀਦਾ ਹੋਵੇ ਦੱਸ ਦਿਓ, ਆਪਾਂ ਦੇ ਦਾਂਗੇ, ਨਹੀਂ ਸੁਕਾ ਕੇ ਆਪਾਂ ਨੇ ਰੱਖ ਦੇਣਾ। ਉਹ ਬਾਰੇ ਵੀ ਆਪਾਂ ਦਿਖਾਵਾਂਗੇ, ਸਾਰਾ ਮਿਲਾਵਾਂਗੇ ਬਾਈਆਂ ਨੂੰ ਤੁਹਾਨੂੰ ਵੀ ਜਿੱਕਣਾ ਦਾ ਪ੍ਰੋਸੈਸ ਆਪਾਂ ਸਾਰਾ ਦਿਨ ਚ ਚੱਲਿਆ ਦਿਖਾਵਾਂਗੇ। ਬਾਕੀ ਇਹਨਾਂ ਨਾਲ ਛੁੱਟੀ ਹੈ ਮਿਸਤਰੀਆਂ ਦੀ ਤਾਂ ਵੀ ਆਹ ਇੱਟਾਂ ਨੂੰ ਲੱਗੀਆਂ ਮੈਂ ਤਾਂ ਜਿਹੜਾ ਲਾਤਾ ਇਹਨਾਂ ਨੇ ਇੱਕ ਇੱਕ ਆਪਣਾ ਲੇਵਲ ਕੱਢਤਾ। ਬਾਕੀ ਆਹ ਉਹ ਕੰਧ ਕਰੀ ਵੀ ਇੰਨੀ ਕੁ, ਦੇਖਣ ਨੂੰ ਤਾਂ ਇਸ ਟਾਈਮ ਵਧੀਆ ਲੱਗਦੀ ਹੈ। ਬਾਕੀ ਦੇਖਦੇ ਆ ਕਿਵੇਂ ਦਾ ਪ੍ਰੋਸੈਸ ਚੱਲਦਾ ਸਾਰਾ ਹੀ। ਵੀ ਇਹ ਆਪਾਂ ਦੂਈ ਮਸ਼ੀਨ ਲਿਆ ਕੇ ਇੱਕ ਵਾਰ ਤੁਆਈ ਜੀ ਕਰ ਦਾਂਗੇ, ਪਾਣੀ ਪੂਣੀ ਛੱਡਿਆ ਵਾ ਇਹਨੂੰ, ਚੱਲੀ ਜਾਣਾ ਕਰਨਾ। ਵੀ ਚਲੋ ਠੀਕ ਹੈ ਜੀ, ਆਉਂਦੇ ਆ ਬਾਈ, ਉਹਨਾਂ ਨੂੰ ਮਿਲਾਉਂਦੇ ਆਪਾਂ ਫਿਰ ਤੁਹਾਨੂੰ, ਜਿਹਨਾਂ ਨੇ ਸ਼ੱਕ ਲੈ ਕੇ ਆਉਣਾ। ਲਓ ਬਾਈ ਜੀ, ਬਾਈ ਪਹੁੰਚੇ ਆਪਣੇ ਕੋਲ ਸ਼ੱਕ ਲੈ ਕੇ, ਵੀ ਜਿਹੜੇ ਈਸੜੂ ਤੇ ਆਵੇ ਦੇ, ਉਹ ਬੈਠੇ ਆ ਬਾਈ।
ਲਓ ਜੀ। ਹੋਰ ਬਈ।
ਲੈ ਵੀ। ਬਾਕੀ ਦਲਵੀਰ ਲੱਗਿਆ ਬਾਈ ਕੱਢਣ ਸ਼ੱਕ ਗੱਡੀ ਦੇ ਵਿੱਚ, ਪਿੱਛੇ ਹੋਣਾ ਕਾਕੇ। ਆਹ ਇੱਧਰ, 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 ਤੂੰ ਕੀ ਉਲਝਿਆ ਫਿਰਦਾ ਹੈਂ? ਆਹ ਹੈ ਬਾਈ ਸ਼ੱਕ, ਹਨਾ?
ਹਾਂ, ਇਹ ਭਾਈ ਗੱਲ।
ਬਣ ਗਈ ਨਾ ਗੱਲ?
ਹਾਂ,
ਆਪਾਂ ਵੀ ਕੁਛ ਲਿਆ ਦਾਰ ਕੇ। ਬਾਈ ਤਕੜਾ ਹੈ ਸ਼ੱਕ, ਆਪਾਂ ਸੁਕਾ ਕੇ ਨਾ ਇਹਨੂੰ ਪਿਹਾਵਾਂਗੇ ਵੀ ਜਿਹਨੂੰ ਲੋੜ ਹੋਈ ਦੱਸ ਦੇ ਸਾਨੂੰ। ਲੱਗੀ ਨਹੀਂ ਹੈਗੀ ਟੱਕੀ ਦਾ, ਜ਼ੋਰ ਕੇ ਲਾ ਦੇ। ਤੱਕ ਹਾਂ।
ਆਹ ਸੁਕਾ ਲਓ, ਮੈਂ ਕਿਹੜਾ ਹੋਰ ਲਾ ਲੂੰਗਾ,
ਕੋਈ ਨਹੀਂ, ਕੋਈ ਨਹੀਂ, ਮੈਂ ਇਹਨੂੰ ਸੁਕਾ ਕੇ ਨਾ ਪਹਿਲਾਂ ਪਿਹਾ ਲਿਆ ਜੀ ਅਸੀਂ ਇੱਕ ਵਾਰ।
ਅੱਛਾ। ਮੋਟੇ ਲਾ ਕੇ,
ਆਹ ਸ਼ੱਕ ਹੈ ਬਾਈ। ਇੱਧਰ।
ਬਹੁਤ ਮੋਟਾ ਹੈ।
ਅਸੀਂ ਉਧਰ ਕੱਚਾ ਦਾ ਨਾ, ਇਹ ਪੱਕਾ ਹੈ ਬੂਟਾ ਦਾ।
ਇਹ ਅਸਲ ਇਹ ਤੱਤ ਆ ਪੂਰਾ।
ਹਾਂ।
ਬੂਟੇ 'ਚ।
ਨਹੀਂ, ਇਹਦਾ ਵਾਲਣਾ ਕਿਆ ਹੈ ਜੀ? ਆਹ ਸਾਰੇ ਹੀ ਕਹਾ।
ਇਹਨੂੰ ਪਹਿਲਾਂ ਸੁਕਾ ਕੇ ਕਹਿੰਦਾ ਇਹਦਾ ਪਾਊਡਰ ਬਣਾ ਲਓ, ਮੈਂ ਚੱਕੀ ਤੇ ਪਿਹਾ ਲਿਓ, ਮਸਾਲੇ ਵਾਲੀ ਤੇ। ਇਹਨੂੰ ਸੁਕਾ ਲਓ, ਇਹਨੂੰ ਟੋਟੇ ਕਰ ਲਿਓ, ਮਾੜਾ ਪਾੜ ਲਿਓ, ਕੁਹਾੜੀ ਨਾਲ ਛੇਤੀ ਸੁੱਕ ਜੂਗਾ।
ਨਹੀਂ, ਛੋਟੇ ਟੋਟੇ ਕਰ ਦਾਂਗੇ ਜੀ।
ਟੋਟੇ ਕਰਕੇ ਇਹਨੂੰ ਛੇਤੀ ਸੁੱਕ ਜੂਗਾ, ਇਹਨੂੰ ਪਾੜ ਕੇ ਨਾ ਪੀਸ ਕਰਕੇ ਫਿਰ ਇਹਨੂੰ ਆਪਣੇ ਉਹ ਚੱਕੀ ਤੇ ਪਿਹਾ ਲਿਓ।
ਲਾਲੀ ਆਉਂਦੀ ਚਾਹ ਪੱਤੀ ਹੁਣ?
ਇਹ ਨਹੀਂ ਪਤਾ ਜੀ ਲਾਲੀ।
ਇਹ ਜਿਹੜਾ ਆਹ ਤਾਰਨਾ ਪੈਣਾ ਜੀ।
ਲੈਣਾ ਆਪਾਂ ਵਾਲ ਕੇ ਤਾਂ।
ਇਹ ਤਾਰਨਾ ਪੈਣਾ ਇੱਧਰ ਵਾਲਾ?
ਨਾ, ਨਾ,
ਨਾ, ਨਾ, ਨਾ, ਕੁਛ ਨਹੀਂ ਤਾਰਨਾ।
ਤਾਰਨਾ ਕਾਹਦੇ ਆ? ਕੰਮ ਲੈਣਾ।
ਇਹ ਸ਼ੱਕ ਹੈ ਪੂਰਾ।
ਹਾਂ।
ਉਦੋਂ ਅਸੀਂ ਤਾਰ ਕੇ ਲਿਆਏ, ਉਹ ਕੱਚਾ ਤਾ। ਉਹਦਾ ਇਹਨਾਂ ਨਾਲ ਬਰੀਕ ਦਾ।
ਨਹੀਂ ਹੁੰਦਾ ਉਹ ਜੀ,
ਹਾਂ। ਉਹ ਮੈਂ ਸੁਕਾ ਦਾ ਲਿਆ ਜੀ, ਸੁੱਕ ਗਿਆ ਵੈਸੇ।
ਨਿਕਲਣ ਉਹ ਨਹੀਂ, ਇਹਦੇ ਖੁਸ਼ਬੂ ਲੈ ਕੇ ਦੇਖੋ ਇਹਦੀ, ਇਹਦੇ ਪਤਾ ਲੱਗਦਾ ਇਹਦਾ।
ਆਉਂਦੀ।
ਫਰਕ ਹੈ ਇਹਦੇ ਲਗਾਉਣ ਦਾ ਹੀ ਫਰਕ ਹੈ।
ਬਹੁਤ ਯਾਰ, ਬਹੁਤ ਬੰਦੇ ਵਰਤਦੇ ਆ, ਬਹੁਤ ਵਰਤਦੇ, ਜਿਹਨੂੰ ਪਤਾ ਨਹੀਂ ਉਹਨਾਂ ਵਾਸਤੇ
ਬਹੁਤ ਵਰਤਦੇ
ਹਾਂ, ਨਿਸ਼ਾਨੀ ਹੈਗੀ।
ਕੁਝ ਵੀ ਨਹੀਂ ਹੈ। ਇਹ ਲੱਖਾਂ ਦਾ ਕੰਮ ਹੈ।
ਦਿਖਾਈ ਸਰਦਾ ਫਿਰ। ਪੱਤਾ ਦਿਖਾਈ ਦਾ।
ਹੈ।
ਪੱਤਾ ਹੈਗਾ।
ਹੋ ਜੂ 10 ਕਿਲੋ ਪਾਊਡਰ ਤਾਂ ਹੋ ਜੂ ਤਿਆਰ ਹੀ।
ਹੋ ਜਾਣਾ ਜੀ।
ਦਿਖਾਈ ਪੱਤਾ।
ਪੱਤਾ ਨਹੀਂ ਹੈਗਾ ਇਹਦੇ ਵਿੱਚ ਜੀ,
10 ਕਿਲੋ ਤਾਂ
ਆਹ
ਇਹਦਾ ਨਿਰਾ
ਨਹੀਂ
ਪੱਤਾ ਨਾਲ ਆਇਆ ਹੋਇਆ ਤੇ।
ਜਿਹਾ ਪਿਆ ਯਾਰ।
ਸੁੱਕ ਕੇ ਘਟ ਜਾਣਾ। ਚਲੋ ਦੇਖਦੇ ਜਿੰਨਾ ਹੋਵੇ ਠੀਕ ਹੈ।
ਉਹ ਮੈਂ ਫਲਾ ਦੂੰਗਾ ਉਹਦਾ ਬੋਲਿਆ ਬਾਂਹ ਟੁੱਟ ਗਿਆ ਤਾਂ ਲਾਉਂਦੇ ਸੀ ਨਾ ਬੋਲਾ ਮੰਗ ਕੇ ਲੈ ਗਿਆ, ਬਾਂਹ ਟੁੱਟ ਗਿਆ।
ਹਾਂ,
ਅੱਛਾ ਜੀ।
ਇਹਦਾ ਲਾਉਣਾ ਬਹੁਤ ਤਕੜਾ, ਖਿੱਚ ਕੇ ਮਾਰਨਾ ਪੈਂਦਾ।
ਨਹੀਂ, ਆ ਵੀ ਪੀਸਣਾ ਪੈਣਾ ਜੀ।
ਹਾਂ।
ਨਹੀਂ ਹੋਰ ਲਾਉਣਾ ਨਹੀਂ ਹੈ।
ਹੈਂ, ਸਾਰਾ ਕੁਝ
ਆ ਵੀ ਪੀਸਣਾ ਪੈਣਾ ਉੱਪਰ
ਸਾਰਾ ਕੁਝ ਪੀ ਜਾਣਾ ਵਿੱਚ।
ਸੱਕ ਯਾਰ, ਸੱਕ ਤੇ ਹੀ ਕੰਮ ਲੈਣਾ ਤਾਂ ਸੱਕ ਹੈ ਇਹਦਾ।
ਸੱਕ ਤਾਂ ਲਏ ਆ।
ਧੋਣਾ ਹੀ ਪੈਣਾ ਪਹਿਲਾਂ ਹੈ।
ਨਾ ਧੋਣ ਨੂੰ ਕੀ ਹੈ, ਇਹਦਾ ਆਪਣੇ ਰੋਜ਼ ਜਾਣਾ ਧੋਤਾ ਨਹੀਂ।
ਧੋਣਾ ਕਿਆ ਇਹਨੂੰ, ਸੁਕਾ ਕੇ ਤੂੰ ਆਪਣਾ ਕੰਮ ਕਰਨਾ ਹੈ ਤੇ ਜਿਹੜਾ ਕੰਮ ਲੈਣਾ ਤਾਂ ਸੁਕਾ ਕੇ।
ਚੱਲ ਮੈਂ ਤੇ
ਸੁਕਾ ਕੇ ਵਾਲ ਲਾ, ਜੇ ਵਾਲ ਕੇ ਸੁਕਾ ਦੇ ਇਹਨੂੰ।
ਉਬਾਲ ਕੇ ਨਹੀਂ ਸੁਕਾਉਣਾ ਯਾਰ,
ਹਾਂ,
ਇੱਕ ਵਾਰੀ ਪਾਣੀ ਨੂੰ ਕੱਢ ਕੇ ਇੱਕ ਵਾਰੀ ਕਰਾ
ਉਬਾਲ ਕੇ ਤਾਂ ਉਹਦਾ ਅਰਕ ਕੱਢਣਾ ਦਾ ਵਿੱਚ ਤੇ ਉਬਾਲ ਕੇ ਇੱਕ ਗਲਾਸ ਪਾਣੀ ਦੇ ਵਿੱਚ ਆ ਜਾ ਤਿੰਨ ਚਾਰ ਕੱਢ ਲਾ।
ਜੇ ਉਬਲੇਗਾ ਫਿਰ ਇਹਦਾ ਤਾਂ ਸਮਾਨ ਵਿੱਚ ਨਿਕਲ ਜਾਣਾ।
ਪਾਣੀ ਨੂੰ ਕੱਢ ਲੈ ਚੱਲ।
ਆਪਾਂ ਨੇ ਇੱਕ ਨੇ ਸੁਕਾ ਦੇਣਾ ਇਹ ਪੱਲੜ ਪਰ ਰੱਖ ਕੇ ਟੋਟੇ ਕਰਕੇ, ਇਹਦੇ ਟੋਟੇ ਕਰਕੇ ਸੁਕਾ ਦੇਣਾ।
ਇਹ ਧੁੱਪੇ ਸੁਕਾ ਲਿਓ, ਟੋਟੇ ਕਰਕੇ ਧੁੱਪੇ ਸੁਕਾ ਕੇ ਨਾ ਇਹਨੂੰ।
ਇਹ 5-4 ਦਿਨ ਚ ਸੁੱਕ ਜਾਣਾ। ਮੈਂ ਜਿਹੜਾ ਬੋਲਿਆ ਤਾਂ ਬਹੁਤ ਛੇਤੀ ਸੁੱਕਿਆ ਉਹ। ਇਹਨੂੰ ਫਿਰ ਇੱਕ ਇੱਥੇ ਚੱਕੀ ਸਾਫ਼ ਕਰਵਾ ਕੇ ਤੇ ਕਾਲੇ ਤੇ ਉਹਦੇ ਫਿਰ ਪਿਹਾ ਲਿਆਉਂਗੇ।
ਇਹਨੂੰ ਐ ਪਜਾਲੇ ਪਹਿਲਾਂ ਪਾੜ ਲਿਓ ਐ ਕਰਕੇ।
ਠੀਕ ਹੈ।
ਇਹ ਕੋਸ਼ਿਸ਼ ਕਰਦੇ ਨੇ।
ਮੈਂ ਉਹਦਾ ਟੈਲੀਫੋਨ ਆਇਆ ਬੰਦੇ ਦਾ ਬਾਹਰੋਂ ਇੱਕ ਦਾ ਮੈਨੂੰ, ਉਹ ਕਹਿੰਦਾ ਮੈਂ ਤੋਂ ਮੈਂ ਕਿੰਨਾ ਬੋਲਦਾ।
ਹਾਂਜੀ, ਉਹ ਤੁਹਾਡਾ ਨੰਬਰ ਲੱਤਾ ਤੇ ਜਿਵੇਂ ਤੇ ਉਹਨਾਂ ਨੇ।
ਹਲਦੀ ਵਾਲੀ ਦੀ ਹੁੰਦੀ ਉਹਨੂੰ।
ਹਾਂ, ਫਿਰ ਮੈਂ ਕਿਹਾ ਚਲੋ, ਫਿਰ ਮੈਨੂੰ ਉਹ ਆਪਣੇ ਇਸੂ ਵਾਲੇ ਨੇ ਬੰਦੇ ਨੇ ਟੈਲੀਫੋਨ ਕੀਤਾ ਇਸੂ, ਮੈਂ ਕਿਹਾ ਯਾਰ ਆ ਜਾ, ਮੈਂ ਚੱਲਿਆ ਲਾਉਣ। ਉਹ ਮੈਂ ਕਿਹਾ ਤੂੰ 11 ਵਜੇ ਟੈਲੀਫੋਨ ਕਰ ਲਈ ਮੈਨੂੰ, ਮੈਂ ਉੱਥੇ ਪਹੁੰਚ ਜਾਣਾ, ਤੈਨੂੰ ਲਾ ਕੇ ਦੇ ਦੂੰ ਜੇ ਕੋਈ ਹੈਗਾ ਕੋਈ ਉੱਥੇ। ਮੈਂ ਕਿਹਾ ਬੰਦੇ ਹੈਗੇ ਮੇਰੇ ਨਾਲ। ਉਹ ਮੁੜ ਕੇ ਟੈਲੀਫੋਨ ਨਹੀਂ ਕੀਤਾ ਉਹਨੇ ਮੁੜ ਕੇ।
ਅੱਛਾ ਜੀ,
ਮੈਂ ਉਹਨੂੰ ਦੱਸਤਾ ਹੀ ਟਿਕਾਣਾ, ਮੈਂ ਕਿਹਾ ਸਾਡੇ ਪਿੰਡ ਨੂੰ ਰਸਤਾ ਮੁੜਦਾ, ਉਹ ਮੂਟੇ ਬੂਟੇ ਖੜੇ ਨੇ, ਉਹ ਲਾਈਨ ਸਰੀ ਉਹ ਖੜੇ ਤੇ ਇਹ ਖੜੇ ਨੇ ਅੱਜ ਨੇ, ਉੱਥੋਂ ਲਾ ਲਿਆ ਜਿੰਨੇ ਮਰਜ਼ੀ।
ਹਾਂਜੀ।
ਕਹਿੰਦਾ ਮੈਂ ਲਾ ਦੂੰਗਾ,
ਉਹਨਾਂ ਨੇ ਆਉਣਾ ਜੀ ਦਸੰਬਰ ਵਿੱਚ। ਉਹ ਮੈਨੂੰ ਕਹਿੰਦੇ ਵੀ ਮਾਸੜ ਧੂਰੀ ਦੇ ਆ ਉਹ, ਕਹਿੰਦੇ ਅਸੀਂ ਵੀ ਉਸ ਲੈ ਕੇ ਅਸੀਂ ਲੈ ਕੇ ਜਾਣਾ।
ਤੁਸੀਂ ਨਾ ਸਿਖਾਓ, ਮੈਂ ਆਪਣੇ ਅਗਲੀ ਵਾਰ ਆਉਂਗਾ ਦੱਸੋ 10 ਦਿਨ ਤੱਕ ਮੈਨੂੰ ਦੋ ਤਿੰਨ ਥੈਲੇ ਭਰ ਲਿਆਊਂ ਹੋਰ।
ਠੀਕ ਹੈ, ਕੋਈ ਨਹੀਂ, ਕੋਈ ਨਾ, ਸਕਾ ਲੈਣਾ ਜੀ।
ਹੁਣ ਤੁਹਾਨੂੰ ਪਤਾ ਲੱਗ ਗਿਆ, ਤਰੀਕਾ ਲੱਗਣ ਲੱਗ ਗਿਆ। ਬੋਲਾ ਨਵਾਂ ਲੈ ਲਾਂਗੇ, ਤੁਹਾਨੂੰ ਆਪ ਹੀ ਲੈ ਲਾਂਗੇ। ਹੁਣ ਬੋਲਾ ਟੁੱਟ ਬਾਹਾਂ ਟੁੱਟਣ ਵਾਲਾ ਹੱਥ ਚੁੰਮਣ ਲੱਗ ਗਿਆ ਬੰਦੇ ਤੋਂ,
ਨਹੀਂ ਨਹੀਂ,
ਹਾਂ,
ਉਹ ਫਿਰ ਬਾਹਾਂ ਪਾ ਕੇ ਹੁਣ ਨਵਾਂ ਲੈਵਾਂ ਬੋਲਾ, ਉਹਨਾਂ ਲਾ ਦਾਂਗੇ ਸਾਰੇ।
ਸੱਕ ਹੈ ਵੀ ਬਹੁਤ ਮੋਟਾ
ਤਾਂ ਦੋ ਬੂਟੇ ਲਾਏ ਨੇ ਸਾਰੀ ਅਸੀਂ ਤਾਂ ਜੀ।
ਇਹ ਸੱਕ। ਇਹਨੇ ਬੂਟੇ ਪੁਰਾਣੇ ਆ,
ਇਹ ਪੁਰਾਣੇ ਬੂਟੇ ਨਹੀਂ ਕੰਮ ਦੇਣਾ ਆਪਾਂ ਨੂੰ।
ਪੁਰਾਣੇ ਬੂਟੇ ਨਹੀਂ ਕੰਮ ਦੇਣਾ ਜੀ।
ਹਾਂ,
ਸਾਨੂੰ ਕਮੈਂਟਾਂ 'ਚ ਵੀ ਬਹੁਤ ਵੀਰਾਂ ਦੇ ਫੋਨ ਆਏ ਤੇ ਕਹਿੰਦੇ ਵੀ ਪੁਰਾਣਿਆਂ ਨੇ ਕੰਮ ਕਰਨਾ, ਜਿੰਨਾ ਪੁਰਾਣਾ ਹੋਵੇ ਵੀ ਤਾਜ਼ਾ ਜਿਹੜਾ ਉਹਨਾਂ ਨੇ ਕਰਨਾ ਹੈ।
ਜਿਹੜਾ ਸੀ ਉਹਨਾਂ ਦੇ ਲੈ ਲਿਓ ਤਾਂ ਇਹੋ ਜਿਹਾ
ਇਹ 18-20 ਸਾਲ ਦੇ ਪੁਰਾਣੇ ਨੇ ਜੀ।
ਹਾਂ ਜੀ,
ਪਲਾਈ ਵਰਗਾ ਆ ਤਾਂ ਬਹੁਤ ਮੋਟਾ
ਸੀਪੇ ਦੇਖ ਲੈ, ਆ ਜਾ ਹੁਣ ਦੱਸ।
ਮੈਂ ਦੇਖ ਲਿਆ ਹਰੇਕ ਪੀਸ ਆ ਗਿਆ ਸਾਡੇ ਸੈਂਪਲ ਆ ਗਿਆ ਇੱਧਰ
ਲੈ।
ਅੱਛਾ,
ਤੇ ਪਾਸ ਦਾ ਸੈਂਪਲ।
ਠੀਕ ਹੈ, ਠੀਕ ਹੈ।
ਠੀਕ ਹੈ।
ਲੋ ਬਾਈ ਜੀ ਨਾਲ ਆਪਾਂ ਸੁਕਾਉਂਦੇ ਆ, ਸੁਕਾ ਕੇ ਆਪਾਂ ਕਰਾਂਗੇ ਤਿਆਰ। ਕਿਸੇ ਵੀਰ ਨੂੰ ਚਾਹੀਦਾ ਹੋਇਆ ਪਾਊਡਰ ਬਾਈ ਦੱਸ ਦਿਓ। ਹਾਂ ਬਾਈ,
ਉਹ ਮੈਂ ਲਿਆ
ਆਇਆ ਨਾ ਕਰ, ਅੱਬਾ ਵੀਰ ਬੈਠਾ ਹੈ, ਕੋਈ ਦੱਸਿਓ ਨਾ, ਮੈਂ ਬੈਠਾ ਜੀ ਇਹਦੇ ਪਹਿਲਾਂ ਪਹਿਲਾਂ
ਉਹ ਤੈਨੂੰ ਤਾਂ
ਉਹ ਸਾਰਾ
ਮਤਲਬ ਹੈ।
ਉਹ ਨਹੀਂ ਨਹੀਂ, ਸਾਰਾ ਤੈਨੂੰ ਥੋੜ੍ਹਾ ਦੇ ਦੇਣਾ ਸੀ, ਹੋਰ ਨੂੰ ਵੀ ਦੇਣਾ।
ਤੁਸੀਂ ਸਾਰਾ ਖਾ ਜਾਣਗੇ ਉਹ।
ਇਹਨਾਂ ਨੂੰ ਫੇਰ ਆਇਆ ਦੱਸ ਦੇ ਇਹਨੂੰ ਆਪਣੇ ਕੋਲ
ਮੇਰਾ ਇੱਕ ਥੈਲਾ ਹੈਗਾ, ਇੱਕ ਥੈਲਾ ਤੁਹਾਡਾ, ਚਾਹੇ ਪਾਊਡਰ ਬਣਾਓ ਚਾਹੇ ਜੋ ਮਰਜ਼ੀ ਬਣਾਓ।
10 ਹੈ ਬਈ, 10 ਦਿਨ ਨੂੰ ਫੇਰ ਆ ਜਾਣਾ ਆਪਣੇ ਕੋਲ ਫੇਰ ਦੇ ਜੀ।
ਉਹ ਮੈਂ ਦੱਸ ਦਿੰਦਾ ਤੁਹਾਨੂੰ, ਦੱਸ ਤੋਂ ਜ਼ਿਆਦਾ ਚਾਹੀਦਾ, ਮੈਂ ਤਾਂ ਹੋਰ ਲਾ ਦਿੰਦਾ, ਦੋ ਥੈਲੇ ਭਰ ਲਿਓ।
ਮੈਂ ਤਾਂ ਮੁੱਲ ਲੈ ਕੇ ਆਉਣ ਨੂੰ ਫਿਰਦਾ ਤਾ ਜੀ,
ਉਹ ਮੁੱਲ ਨਹੀਂ ਜੋ ਮਿਲਦੀ ਚੀਜ਼, ਕੋਈ ਨਹੀਂ ਮੁੱਲ।
ਮੈਂ ਤਾਂ ਪੰਸਾਰੀ ਤੇ ਮੁੱਲ ਲਿਆਉਣ ਨੂੰ ਫਿਰਦਾ ਵੀ ਮੁੱਲ ਲੈ ਕੇ ਪੀ ਕਰਨਾ ਹੈ।
ਹਾਂ,
ਉਹ ਤੁਹਾਨੂੰ ਮੁੱਲ ਤੁਹਾਨੂੰ ਮੈਂ ਡੁਪਲੀਕੇਟ ਮਿਲੂਗਾ।
ਡੁਪਲੀਕੇਟ ਨਹੀਂ, ਬਾਹਰ ਦੇ ਮੈਨੂੰ ਬਹੁਤ ਫੋਨ ਆਲੇ।
ਚਲੋ ਹੁਣ ਜਦ ਆਇਆ ਸਾਡੇ ਨੂੰ ਆਪਾਂ ਨੂੰ।
ਅਸਲੀ ਦਾ ਕਿਸੇ ਨੂੰ ਪਤਾ ਹੀ ਨਹੀਂ ਹੈ।
ਗੇੜਾ ਉੱਥੇ ਹੀ ਮਾਰੇ ਹੋਗੇ।
ਨਾ ਨਾ ਨਾ, ਇਹ ਤਾਂ ਥਾਰ ਵਾਂਗੂ ਪਹਿਲਾਂ ਤੁਹਾਨੂੰ ਡੈਮੋ ਦੇਣੇ ਆ।
ਆਜੋ ਸਾਡੇ ਕੋਲ, ਆਜੋ ਉੱਥੇ।
ਥਾਰ ਵਾਂਗੂ
ਪਹਿਲਾਂ ਨਾ ਇਹਨੂੰ ਪਿਆਉਣੇ ਦੀ ਕਾਹਲੀ ਨਾ ਕਰਿਓ, ਪਹਿਲਾਂ ਪੂਰਾ ਸੁਕਾਇਓ ਇਹਨੂੰ।
ਹਾਂ ਹਾਂ,
ਸਕਾ ਲਿਓ ਇਹਨੂੰ ਐਨ।
ਹਾਂ,
ਸੁਕਾਵਾਂਗੇ।
ਪਿਆਉਣੇ ਦੀ ਕਾਹਲੀ ਨਹੀਂ ਕਰਨੀ ਵੀ ਮੈਂ ਹੁਣੀ ਪੀ ਕੇ ਸੁਕਾਇਓ ਪਹਿਲਾਂ।
ਇਹ ਮੋਟਾ ਬਹੁਤ ਹੈ ਬਾਈ, ਇਹਨੇ ਟਾਈਮ ਲੈਣਾ ਸੁੱਕਣੇ ਨੂੰ।
ਉਹ ਕਾਲੇ ਆ ਧੁੱਪਾਂ ਦੇ ਗਈ ਜੀ ਐ, ਧੁੱਪਾਂ ਦੇ
ਵੜਦਾ ਨਾ
ਥੋੜਾ ਸੁਕਾ ਕੇ ਮਿਕਸੀ 'ਚ ਪੀ ਲਿਓ ਥੋੜਾ ਜਿਹਾ,
ਕਹੀ ਜੀ, ਸੁਕਾ ਦੇਣਾ ਸੀ ਛੱਡਣਾ।
ਇੰਨੇ ਇੰਨੇ ਪੀਸ ਕਰਕੇ।
ਜਦ ਇਹਦੇ
ਤੂੰ ਵੀ
ਥੋੜਾ ਮਿਕਸੀ 'ਚ ਪੀ ਲਿਓ ਥੋੜਾ ਚਾਹੀਦਾ।
ਟੋਟੇ ਹੋ ਜਾਣੇ ਨਾ, ਫਿਰ ਛੇਤੀ ਸੁੱਕਦਾ ਇਹ। ਜੇ ਤੂੰ ਬੜੇ ਨੂੰ ਸੁਕਾ ਫਿਰ ਨਹੀਂ ਹਾਂ,
ਉਹਨੇ ਵੱਢ ਕੇ ਸੁਕਾ ਲਵੇ ਛੋਟੇ ਛੋਟੇ ਕਰਕੇ, ਨਾਲੇ ਫਿਰ ਇਹ ਹਲਦੀ ਪੀਣੀ ਪੀਉਣੇ, ਹਲਦੀ ਵਾਲੀ ਮਸ਼ੀਨ ਨੇ ਪੀਣੇ ਆ ਇਹ।
ਐਨਾਂ ਨੇ ਪੀਸ ਕਰ ਲਵੇ।
ਹਾਂ
ਇਹ ਦੂਏ ਮਸ਼ੀਨ ਨਾਲ ਨਹੀਂ ਪੀਣੇ, ਹਲਦੀ ਵਾਲੀ ਮਸ਼ੀਨ ਪੀਊਗੀ ਇਹਨੂੰ।
ਹਾਂ,
ਉਹ ਚੱਕੀ ਨਾ ਪੀ ਦੇਣੇ ਇਹ।
ਚੱਕੀ ਨੇ ਨਹੀਂ ਪੀਣੇ ਇਹ, ਹਲਦੀ ਵਾਲੀ ਨਾਲ ਜਿਹੜੀ ਜਿਹਦੇ ਮਾ ਹਲਦੀ ਪੀ ਹੁੰਦੀ ਉਹ ਪੀਊਗੀ।
ਇਹ ਮਸਾਲੇ ਵਾਲੀ ਜਿਹੜੀ ਹਲਦੀ ਪੀਣੀ ਹੈ ਜੀ,
ਛੋਟੀ ਜਿਹੀ ਜਿਹੜੀ ਹੁੰਦੀ
ਅੱਛਾ, ਠੀਕ ਹੈ।
ਛੋਟੀ ਮਸ਼ੀਨ ਹੁੰਦੀ ਆ ਉਹ।
ਉਹ ਗੱਠੀ ਜਿਹੀ ਪੈਂਦੀ ਹਲਦੀ ਸੁੱਕਣ ਵਾਲੀ,
ਹਾਂਜੀ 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 ਹਾਂਜੀ,
ਹਾਂ ਜੀ ਹਾਂ, ਉਹ ਪੀਊਗੀ।
ਉਹ ਪੈਣੀ ਉਹਦੇ ਉੱਪਰ ਲੰਬੀ ਲੰਬੀਆਂ ਫਾੜੀਆਂ ਕਰ ਲਿਓ ਇਹਦੀਆਂ।
ਹਾਂ ਜੀ ਹਾਂ।
ਜਿੰਨਾ ਛੋਟਾ ਕਰੇਗਾ ਓਨਾ ਜਲਦੀ ਸੁੱਕੂਗਾ ਜੀ ਇਹ।
ਠੀਕ ਹੈ, ਠੀਕ ਹੈ।
ਉਹਦਾ ਕੁਦਰਾ ਕਰ ਦੇਣਾ ਜੀ। ਟੋਕੇ ਵਾਲੀ ਮਸ਼ੀਨ ਹੈਗੀ ਸਾਡੇ ਕੋਲ।
ਹਾਂ, ਔਰ ਮੇਰੀ ਗੱਲ ਇੱਕ ਗੱਲ ਆ, ਔਰ ਸਾਰੀ ਦਿਹਾੜੀ ਵਿਹਲੀ ਬੈਠੇ ਰਹਿੰਦੇ ਤੇ ਥਾਲੀ ਨੂੰ ਤੋੜਨ ਲੱਗੇ ਇੱਕ ਇੱਕ ਸੱਕ ਨੂੰ 2 ਦਿਨਾਂ ਚ ਖਤਮ ਕਰ ਲੈਣਾ ਸੀ।
ਟੋਕੇ ਵਾਲੀ ਚ ਲੱਜਣਾ ਨਹੀਂ ਹੈਗਾ।
5-4 ਦਿਨ ਉਹਦੇ ਬੈਠੇ ਦੇ ਬੈਠੇ।
ਇਹ ਇਹੋ ਜਿਹੇ ਬੂਟੇ ਬਹੁਤ ਖੜੇ ਨੇ, ਪਤਾ ਨਹੀਂ ਲੱਗਦਾ ਵੀ ਅਰਜਨ ਦਾ ਇਹੋ ਜਿਹਾ ਲੱਗਦਾ, ਉੱਥੇ ਲੱਗਦਾ ਪਤਾ ਵੀ ਅਰਜਨ ਅਰਜਨ ਥੋੜਾ ਇਹਦਾ ਪਤਾ ਨਹੀਂ ਲੱਗਦਾ ਇਹਦਾ।
ਹਾਂ
ਇਹਦਾ ਗੌਰ ਨਾਲ ਦੇਖਣਾ ਪੈਂਦਾ ਵੀ ਇਹ ਅਰਜਨ ਆ ਸਾਲਾ।
ਹਾਂ ਹਾਂਜੀ ਹਾਂ।
ਆਮ ਬਹੁਤ ਖੜੇ ਸੜਕਾਂ ਤੇ ਇਹ।
ਸਤਿ ਸ਼੍ਰੀ ਅਕਾਲ ਜੀ ਬਾਈ।
ਆਹੇ ਬਾਈ, ਅਰਜਨ ਦਾ ਸ਼ੱਕ ਲਿਆਂਦਾ ਜਿਹੜਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਇਹਨੂੰ ਮੈਂ ਕਹਿੰਦਾ ਲੋਟ
ਇੱਕ ਦਿਨ ਪਹਿਲਾਂ ਮੈਂ ਉਹਤੇ ਫਲ ਪੁੱਛ ਲਿਆ, ਮੈਂ ਕਿਹਾ ਜਿਹੜਾ ਆਹ ਲੱਗਿਆ ਵਾ ਇਹਨੂੰ ਵੀ ਇਹ ਕਿਆ ਚੀਜ਼ ਲੱਗੇ ਵਾ?
ਹਾਂ, ਇਹ ਹੁੰਦਾ ਨਾ ਬਸ।
ਕਹਿੰਦਾ ਵੀ ਇਹ ਇੱਕਣੇ ਆ ਫੁੱਲ ਜਿਹਾ ਲੱਗਿਆ ਵਾ, ਵੀ ਇਹ ਅਰਜਨ ਦਾ ਦਰਖਤ ਆ। ਮਹਾ ਵੀ ਦੱਸਿਓ ਕਮੈਂਟਾਂ ਵਿੱਚ ਵੀ ਅਰਜਨ ਦਾ ਦਰਖਤ ਆ ਭਾਈ, ਇਹਨੂੰ ਕੋਈ ਲੱਗਦਾ? ਉਹ ਕਹਿੰਦੇ ਲੱਗਦਾ ਕਿ ਇਹ ਤਾਂ ਇਹ ਬਿਮਾਰੀਆਂ ਦਾ ਇਲਾਜ ਕਰਦਾ। ਮੈਂ ਚੱਲ ਸਿਖਾਉਂਦੇ। ਮੈਂ ਵਿੱਕੀ ਨੂੰ ਦੱਸਿਆ, ਵਿੱਕੀ ਕਹਿੰਦਾ ਮੈਨੂੰ ਦੱਸ ਕਿੱਥੇ, ਮੈਂ ਛੱਲੇ ਤਾਰ ਕੇ ਲਿਆਉਣੀ, ਉਹਦੇ ਉੱਪਰ ਛੱਲ ਕੇ ਮੈਂ ਲਿਆਉਂਦਾ ਤਾਰ ਲਿਆ ਸੀ
ਰੱਬ ਸੁਣਦਾ ਆਪੇ ਪਹੁੰਚ ਗਿਆ ਸੱਕ, ਮੇਰੇ ਕੋਲ ਤਾਰਨ ਦੀ ਲੋੜ ਹੀ ਨਹੀਂ ਪਈ।
ਹੈ। ਉਹਦੇ ਬਾਅਦ ਫਿਰ ਇਹਨਾਂ ਦਾ ਬਾਈਆਂ ਦਾ ਫੋਨ ਆਇਆ, ਕਹਿੰਦੇ ਵੀ ਸਾਡੇ 18 ਸਾਲ ਪੁਰਾਣੇ ਲੱਗੇ ਹੋਏ। ਵਿੱਚ ਕਮੈਂਟ ਆਏ ਤੇ ਵੀ ਜਿਹੜਾ ਪੁਰਾਣਾ ਬੂਟਾ ਉਹਦਾ ਹੋਵੇ।
ਸਾਡਾ ਸਾਰੇ ਸੜਕਾਂ ਤੇ ਖੜੇ ਲਿੰਕ ਰੋਡ ਨੇ, ਜਿਹੜੇ ਲਿੰਕ ਰੋਡਾਂ ਨੇ ਜੀ, ਸਾਰੇ ਸੜਕਾਂ ਨੇ ਗੌਰਮੈਂਟ ਲਵਾਏ ਸੀ ਉੱਥੇ।
ਹਾਂਜੀ, ਨਹੀਂ ਸਾਨੂੰ ਉਹ ਮੁੰਡੇ ਨੇ ਕਿਹਾ ਸੀਪੇ ਨੇ, ਕਹਿੰਦਾ ਚੰਡੀਗੜ੍ਹ ਬਹੁਤ ਆਵਾਂ, ਚੰਡੀਗੜ੍ਹ ਤਾਂ ਭਾਵੇਂ ਛਿੱਲਣ ਨਹੀਂ ਦੇਣਾ ਕਿਸੇ ਨੇ।
ਤੇ ਚੰਡੀਗੜ੍ਹ ਚੱਲਣ ਨਹੀਂ ਦਿੰਦੇ ਹੈਗੇ।
ਜਿਹੜਾ ਉਹ ਵੀ ਖੜਦੇ ਆ।
ਹਾਂਜੀ ਹਾਂਜੀ।
ਉਹ ਨੁਕਸਾਨ ਨਹੀਂ ਨਾ ਹਰਿਆਲੀ ਨੂੰ ਕਰ ਦਿੰਦੇ ਉਹ ਕੈਮਰੇ ਸੁਣਦਾ ਲੱਗੇ ਪਏ।
ਚਲੋ ਬਾਕੀ ਆਪਾਂ ਕਰਦੇ ਜਿਨ੍ਹਾਂ ਦਾ ਇਲਾਜ ਹੁਣ ਵੀ ਇਹਨਾਂ ਦੇ ਛੋਟੇ ਛੋਟੇ ਪੀਸ ਕਰਕੇ ਨਾ ਪਾਵਾਂਗੇ ਸੁੱਕਣੇ, ਸੁਕਾਉਂਦੇ ਆ।
ਤੇ ਇਹਦਾ ਕਰਾਓ ਮੈਂ ਫਿਰ
ਇਹਨੂੰ ਗਿੱਲਾ ਹੀ ਵੱਢਿਓ, ਗਿੱਲਾ ਹੀ ਵੱਢਣਾ ਜ਼ਿਆਦਾ,
ਗਿੱਲਾ ਹੀ ਵੱਢ ਹੋਣਾ।
ਸੁੱਕਾ ਨਹੀਂ ਵੱਢ ਹੋਣਾ, ਸੁੱਕੇ ਤੇ ਪੀਸ ਤੇ ਟੁੱਟ ਜਾਣਾ
ਸੁੱਕਾ ਨਹੀਂ ਵੱਢਣਾ ਇਹਨੇ।
ਨਾ ਨਾ, ਗਿੱਲਾ ਹੀ ਗਿੱਲਾ ਹੀ ਵੱਢ ਦੇਣਾ ਇਹ।
ਇਹਨੇ ਜੀ। ਲੈ ਕੇ ਨਾ ਕੁਆੜੀ ਲੰਬਾ ਹੀ ਪਾੜ ਦਿਓ ਇਹਨੂੰ, ਐ ਲੰਬਾ ਪਾੜ ਕੇ ਇਹਨੂੰ ਬਰੀਕ ਕਰ ਦਿਓ।
ਹਾਂਜੀ ਹਾਂਜੀ, ਨਹੀਂ ਠੀਕ ਹੈ ਜੀ। ਲਓ ਬਾਈ ਜੀ, ਸ਼ੱਕ ਲੱਗੇ ਆਪਾਂ ਕਰਨ। ਸੈੱਟ ਜਿਹੜਾ ਲਿਆਂਦਾ ਤਾਂ ਆਪਾਂ ਨੇ ਬਾਈ ਦੇ ਗਿਆ ਆਪਾਂ ਨੂੰ ਵੀ ਆਹ ਬਾਈ ਆਪਾਂ ਨੂੰ ਦੇਖਦਾ ਸੀ ਸ਼ੱਕ। ਇਹਦਾ ਆਪਾਂ ਨੇ ਬਰੀਕ ਬਰੀਕ ਟੋਟੇ ਕਰਨੇ ਜਿੱਕਣਾ ਹੈ ਨਾ, ਵੀ ਇੱਕਣਾ ਕਰ ਕੇ ਆਪਾਂ ਨੇ ਪੱਲੀ ਵੀ ਸੁੱਕਣੇ ਪਾ ਦੇਣੇ ਇਹ।
ਹੁਣ ਇਹ ਇਹਨਾਂ ਵਾਸਤੇ ਆਪਾਂ ਲਿਆਂਦਾ ਸਮਾਨ
ਬਾਕੀ ਬਾਈ ਉਹ ਪਹਿਲੇ ਆ।
ਆਹ ਪਹਿਲੇ ਆ ਜੀ, ਜਿਹੜੇ ਆਪਾਂ ਇੱਕ ਵਾਰ ਪਹਿਲਾਂ ਵੀਡੀਓ ਵਿੱਚ ਲਿਆ ਕੇ ਆਏ ਤੇ ਨਾ ਵੀ ਇਹ ਸੁਕਾ ਲਏ ਤੇ ਇਹ ਤਕਰੀਬਨ ਸੁੱਕੇ ਪਏ ਆ। ਹੁਣ ਇਹਨਾਂ ਨੂੰ ਹੋਰ ਤੋੜਤਾ ਆਪਾਂ ਨੇ ਵੀ ਇੱਕ ਦੋ ਕੁ ਦਿਨ ਦੀ ਇਹਨੂੰ ਧੁੱਪਾਂ ਲਵਾ ਕੇ ਇਹ ਆਪਾਂ ਨੇ ਮਿਕਸੀ 'ਚ ਪੀ ਕੇ ਦੇਖਣੇ ਆਪਣੇ ਕੋਲ ਉਰੇ।
ਟੁੱਟਦੇ ਹੋਣੇ ਤਾਂ।
ਬਾਕੀ ਆਹ ਆਪਾਂ ਲਿਆਉਂਗੇ ਚੱਕੀ ਪਰ ਪਿਹਾ ਕੇ।
ਇਹ ਸੱਕ ਮੋਟਾ।
ਇਹ ਸੱਕ ਮੋਟਾ ਥੋੜਾ ਜਿਹਾ ਚੱਲ ਜਣੀ, ਜਦ ਆਪਾਂ ਨੇ ਕਰ ਦੇਣਾ ਨਾ ਸੈੱਟ, ਫਿਰ ਇਹ ਆ ਜਾਣਾ ਲੋਟ। ਇਹਨਾਂ ਇਹਦੇ ਗੱਲ ਲੋਟ ਆਉਣਾ ਛੈਣੀ ਛੂਣੀ ਗਲੇ
ਇਹ ਟੁੱਟਣਾ ਗਿੱਲਾ ਗਿੱਲਾ ਹੀ ਆ।
ਗਿੱਲਾ ਗਿੱਲਾ ਹੀ। ਜੇ ਆਪਾਂ ਤੂੰ ਸੁੱਕਾ ਕਹੇ ਨਾ, ਸੁੱਕਾ ਨਹੀਂ
ਸੁੱਕਾ ਤਾਂ ਨਾ ਨਾਲ ਮਾਰ ਦੇਣਾ।
ਇੱਕਣਾ ਇਹਨੇ ਸੁੱਕਣਾ ਵੀ ਸੁਕਾਲਾ ਫਿਰ। ਬਾਕੀ ਬਾਈ ਕਿਸੇ ਨੂੰ ਲੋੜ ਹੋਈ ਵੀ ਆਪਾਂ ਨੂੰ ਇਹ ਸਮਝ ਲਓ ਵੀ 10 ਕੁ ਦਿਨ ਦਾ ਪ੍ਰੋਸੈਸ ਤਾਂ ਹੋ ਜਾਣਾ, ਸੁੱਕਣ ਨੂੰ ਟਾਈਮ ਲੱਗੂਗਾ। ਮੌਸਮ ਦਾ ਨਹੀਂ ਸਾਥ ਹੈਗਾ, ਜੇ ਤਾਂ ਧੁੱਪਾਂ ਰਹੇ ਫੇਰ ਤਾਂ ਸੁਕਾਲਾ ਹੋ ਜਾਂਦਾ। ਵੀ ਲਿਜਾ ਸਕਦਾ ਜਿਹੜਾ ਮਰਜ਼ੀ ਲਿਜਾ ਸਕਦਾ। ਵੀ ਜਿਹੜੇ ਆਪਾਂ ਨੂੰ ਬਿਮਾਰੀਆਂ ਦੱਸਿਆ, ਅਟੈਕ ਤੇ ਜ਼ਿਆਦਾ ਦੱਸਿਆ ਵਾ ਇਹਨਾਂ ਨੇ, ਵੀ ਆਪਣਾ ਇੱਕ ਸ਼ੂਗਰ ਤੇ ਹੈ, ਜਿਹੜੇ ਕੋਲੈਸਟਰੋਲ ਵੱਧਦੇ ਆ। ਬਾਕੀ ਤੁਸੀਂ ਆਪ ਭਾਈ ਸਾਰੇ ਜਾਣਾ ਵੀ ਅਰਜਨ ਦਾ ਦਰਖਤ ਦਾ ਜਿਹੜਾ ਹੈਗਾ ਕਿਹੜੇ ਕੰਮ ਆਉਂਦਾ, ਲਿਜਾ ਸਕਦਾ ਸਾਡੇ ਕੋਲ ਤੋਂ ਸੁੱਕਾ ਅਸੀਂ
ਜ਼ਿਆਦਾ ਬਾਈ ਇਹ ਕਹਿੰਦੇ ਵੀ ਬਲੋਕਿੰਗ ਵਾਸਤੇ ਜ਼ਿਆਦਾ ਬੈਟਰ ਆ ਇਹ।
ਚੱਕੀ ਪਰ ਪਿਹਾ ਦੇਣਾ ਇਹ। ਹਾਂ, ਜਿੱਕਣਾ ਸਾਨੂੰ ਦੱਸਿਆ ਪਹਿਲਾਂ ਸਾਨੂੰ ਪਤਾ ਨਹੀਂ ਤਾਂ ਹੈਗਾ, ਉਹ ਤਾਂ ਕੁਦਰਤੀ ਅਸੀਂ ਵੀਡੀਓ ਪਾ ਬੈਠੇ, ਉਹ ਕਹਿੰਦੇ ਵੀ ਅਰਜਨ ਦਾ ਦਰਖਤ ਤਾਂ ਮਿਲਦਾ ਨਹੀਂ ਹੈਗਾ। ਫਿਰ ਅਸੀਂ ਸ਼ੱਕ ਤਾਰ ਲਿਆ ਜੀ, ਆਹ ਲਿਆਂਦਾ ਤਾ ਜਿਹੜਾ, ਇਹਦੇ ਸ਼ੱਕ ਦਾ ਬਹੁਤ ਫਰਕ ਹੈ।
ਇਹ ਦੇਖਦਾ ਮਾਸੜ, ਇਹ ਬਾਈ ਸਾਲ ਡੇਢ ਸਾਲ ਦਾ ਬੂਟਾ ਤਾਂ ਜਿਹੜਾ ਉਹ ਜਿਹੜਾ ਇਹ ਆ, ਇਹ 18 19 ਸਾਲ ਮਤਲਬ।
ਇਹ ਤਾਜ਼ਾ ਤਾ ਬੂਟਾ 1.5 ਸਾਲ ਦਾ। ਹਾਂ,
ਆਹ ਦਿਖਾ ਮਾਸੜ ਇੱਧਰ ਤੇ।
ਇਹ ਸ਼ੱਕ ਹੈ, ਇਹ ਨਹੀਂ ਹੈਗਾ ਵੀ ਗੈਲੋ ਲਿਆਂਦਾ ਸੀ।
ਇਹ ਆਹ ਦੇਖੋ ਬਾਈ, ਦੋ ਦੋ ਪਰਤਾਂ ਬਣੀਆਂ ਪਈਆਂ, ਉਹਦੀ ਪਰਤ ਇੱਕੋ ਤੀ।
ਉਹਦੀ ਇੱਕੋ ਦੀ ਇਹ ਦੇਖੋ, ਇਹ ਸਭ ਪਰਤਾਂ ਬਣੀਆਂ ਹੋਈਆਂ।
ਆਹ ਦੇਖੋ ਕਿੱਕਣਾ ਉਹਦੇ ਉਹ ਬਣੀਆਂ ਹੋਈਆਂ ਆ, ਉੱਪਰ ਉਹ ਚੜੀ ਵੀ ਹੁੰਦੀ ਜਿਹੜੀ ਕਹਿ ਦਿੰਦੇ ਪੁਰਾਣਾ, ਆਹ ਨਵਾਂ ਬਣਿਆ ਹੋਇਆ ਵਿੱਚ।
ਹਾਂ,
ਨਾ ਪੜਦੇ ਨੂੰ।
ਵੀ ਆਪਾਂ ਨਾ ਛੋਟਾ ਛੋਟਾ ਕਰਕੇ ਪਾ ਦੇਣਾ ਪੱਲੀ ਪਰ।
ਹਾਂ, ਇਹ ਤੋੜੀ ਇਹਦੀ ਆੜ 'ਚ ਰੱਖ ਕੇ ਤੋੜੀ ਜਾ,
ਨਹੀਂ ਨਹੀਂ, ਆੜ ਦਾ ਬੜਾ ਚੌੜਾ ਕਰਕੇ ਰੱਖਣਾ, ਜਿਹੜੇ ਪੀਸ ਛੋਟੇ ਬਣਨੇ ਆ ਉਹ ਤਾਂ ਐਂ ਬਣ। ਚੱਲ ਇਹਨੂੰ ਇੱਕ ਵਾਰ ਮਾੜਾ ਜਿਹਾ ਲੱਗਣ ਦੇ ਸੇਕ ਜਾਣਾ, ਫਿਰ ਜਾਂ ਸੇਕ ਲੱਗ ਗਿਆ ਹੋਰ ਫਿਰ ਇਹਨੂੰ ਹੋਰ ਤੋੜ ਦਾਂਗੇ।
ਟਕ ਟਕ ਟੁੱਟ ਜਾਣਾ ਨਾ।
ਇਹਨੇ ਛੈਣੀ ਨੇ ਤਾਂ ਫਿਰ ਪਾੜੀ ਜਾਣਾ ਇਹ, ਜੇ ਹੱਥ ਕੇ ਲੁੱਟੂਗਾ। ਯਾਨੀ ਆਪਾਂ ਨੇ ਇਹਨਾਂ ਨੇ ਇੱਕ ਪੀਸ ਕਰਕੇ ਫਿਰ ਲਾ ਦੇਣੇ ਆ। ਵੀ ਥੈਲੇ ਬਾਈ ਸਾਨੂੰ ਦੋ ਦੇ ਗਏ ਤੇ ਜੀ, ਇੱਕ ਬਾਈ ਵਿੱਕੀ ਕਹਿੰਦਾ ਮੈਨੂੰ ਬਾਈ ਜ਼ਿਆਦਾ ਪ੍ਰੋਬਲਮ ਹੈ, ਵੀ ਆਪਾਂ ਨੇ ਇੱਕ ਥੈਲਾ ਉਹਨੂੰ ਦੇ ਦਿੱਤਾ।
ਇੱਕ ਵਿੱਕੀ ਨੇ ਲੈ ਲਿਆ ਬਾਈ।
ਚਲੋ ਬਾਕੀ ਉਹਦੀ ਹੁਣ ਆਪਣੀ ਮਿਹਨਤ ਹੈ ਵੀ ਆ ਸਾਡੇ ਵਾਲਾ ਕੰਮ ਕਰੇ, ਜੇ ਆਪਣਾ ਸ਼ੱਕ ਉਬਾਲ ਕੇ ਪੀ ਜਾਵੇ ਜਿੱਕਣਾ ਮਰਜ਼ੀ, ਵੀ ਉਹਦਾ ਆਪਣਾ ਪ੍ਰੋਸੈਸ ਆ ਉਹ।
ਹਾਂ,
ਵੀ ਆਪਾਂ ਨਾ ਜਾਣੀ ਤਸੱਲੀ ਕਰ ਦੇਣੀ ਹੈ ਇੱਕ ਦੋ ਵੀਰਾਂ ਸਾਡੇ ਕੋਲ ਫੋਨ ਆਏ ਵੇ ਜਿਨ੍ਹਾਂ ਨੇ ਜਨਵਰੀ ਵਿੱਚ ਕਹਿੰਦੇ ਲੈ ਕੇ ਜਾਵਾਂਗੇ, ਅਸੀਂ ਦਸੰਬਰ 'ਚ ਆਉਣਾ, ਉਹਨਾਂ ਦੇ ਵੀ ਆਪਾਂ ਰੱਖੂਗੇ। ਬਾਕੀ ਬਾਈ ਦਾ ਬਹੁਤ ਧੰਨਵਾਦ ਹੈ ਜਿਹੜਾ ਸਾਨੂੰ ਬਾਈ ਦੇ ਕੇ ਗਿਆ। ਉਹਦਾ ਕਹਿੰਦਾ ਵੀ ਮਾਸੜ ਦੱਸ ਦੇ ਵੀ ਜੇ ਹੋਰ ਲੋੜ ਹੈ 10 ਦਿਨ ਤੱਕ, ਕਹਿੰਦਾ ਮੈਂ ਫੇਰ ਦੇ ਦੂੰਗਾ, ਸੁਕਾ ਕੇ ਰੱਖੂੰਗਾ।
ਹੂੰ।
ਕਹਿੰਦਾ ਮੈਂ ਘਰਾਂ ਮੈਂ ਵੀ ਤੁਹਾਨੂੰ ਸੁੱਕਾ ਦਊਂਗਾ ਹੁਣ, ਕਹਿੰਦਾ ਹੋਰ
ਇਹ ਤਾਂ ਇਕੱਲੇ ਤੋੜੇ, ਇਹ ਤਾਂ ਇਕੱਲੇ ਵੱਟਿਆ ਕਿ ਜੇ।
ਹੈਂ। ਇਹ ਕੱਲ੍ਹ ਫੋਨ ਆ ਗਿਆ ਤਾਂ ਕਹਿੰਦੇ ਵੀ ਅਸੀਂ ਤੋੜਨ ਲੱਗੇ ਆ, ਵੀ ਕਿੰਨਾ ਕੁ ਚਾਹੀਦਾ। ਮੈਂ ਕਿਹਾ ਸਾਨੂੰ ਥੈਲਾ ਖੰਡ ਲਿਆ ਦਿਓ। ਚਲੋ ਉਹਨਾਂ ਨੇ ਫੇਰ ਵੀ ਤੁਹਾਨੂੰ ਦੋ ਥੈਲੇ ਲਿਆਏ ਬਾਈ। ਦੇਖ ਉਰੇ ਮੈਂ ਉਹ ਕਰਦਾ ਲਾਪਟਾਂ ਆਉਂਦੀਆਂ ਵਾਸ਼ਨਾ ਦੀਆਂ ਇਹਦੀਆਂ ਜਮਾਂ ਤਾਂ ਹੈ ਇਹਦਾ ਵਿੱਚ ਕੁਛ ਕਰਾਮਾਤ।
ਹੂੰ। ਉਰੇ ਆਉਂਦੀ ਆ, ਉਰੇ ਆਉਂਦੀ ਆ।
ਉਹਨਾਂ ਬਾਈ ਨੇ ਕਿਹਾ, ਕਹਿੰਦਾ ਇੱਕ ਟਾਈਮ ਚਾਹ ਪੀਓ ਇਹਦੀ ਬਣਾ ਕੇ।
ਪੀ ਲੈਂਦੇ, ਚਾਹ ਵਾਲਾ ਵੀ ਦੇਖ ਲੈਂਦੇ, ਚਾਹ ਵਾਲਾ ਵੀ ਦੇਖ ਲੈਂਦੇ।
ਚਾਹ ਵਾਲਾ ਵੀ ਸਵਾਦ ਦੇਖ ਲਓ ਉਹਨੂੰ ਵਿੱਚ। ਵਿੱਕੀ ਤਾਂ ਕਹਿੰਦਾ ਮਿੱਠਾ ਨਹੀਂ ਪਾਉਣਾ ਹੈਗਾ, ਉਹ ਕਹਿੰਦਾ ਵੀ ਕੋਈ ਨਹੀਂ, ਜਿੰਨਾ ਤੁਹਾਨੂੰ ਲੋੜ ਆਪਣਾ ਮਿੱਠਾ ਤੁਸੀਂ ਜਿਹੜਾ ਪੀਂਦੇ ਆ ਪਾ ਸਕਦੇ ਆ।
ਹਾਂ ਹਾਂ ਹਾਂ।
ਚੱਲ ਹੁਣ ਸਾਨੂੰ ਤਾਂ ਸ਼ੂਗਰ ਸਾਗਰ ਤਾਂ ਹੈ ਨਹੀਂ, ਵੀ ਜਿਹੜੇ ਹੋਰ ਜਿਹੜੀਆਂ ਨੜਾਂ ਦੀ ਬਲੋਕਿੰਗ ਬਲੂਕਿੰਗ ਤੇ ਕੋਲੇਸਟ੍ਰੋਲ ਕਲੂਲ ਵੀ ਇਹਨਾਂ ਤੇ ਕਰ ਲਿਆ ਕਰਾਂਗੇ ਮਾੜਾ ਜਿਹਾ ਹੱਲ ਆਪਾਂ ਵੀ।
ਹੂੰ।
ਐਂ ਚੱਲਣਾ ਬਾਈ ਨਾ ਭੰਨ ਭੰਨ ਕੇ।
ਸਮੈਲ ਦੇਖ ਲੈ ਕਿੰਨੀ ਹੈ ਇਹਦੀ।
ਸਮੈਲ ਬਹੁਤ ਆਉਂਦੀ ਹੈ।
ਉਰੇ ਆਉਂਦੀ ਆ, ਸੁੰਘਣੇ ਦੀ ਲੋੜ ਹੀ ਨਹੀਂ।
ਨਹੀਂ ਮੈਂ ਨੇੜੇ ਦੇਖਾਂ ਵੀ ਹੋ ਜ਼ਿਆਦਾ ਉਹ ਹੈਗਾ ਗਿੱਲਾ ਹਲੇ। ਆਹ ਚੀਜ਼ ਜਿੱਕਣਾ ਹੈਗੀ ਨਾ, ਆਹ ਤਾਂ ਹੈਗੀ ਸੁੱਕੀ, ਆਹ ਜਿਹੜੀ ਚੜੀ ਵੀ ਗਿੱਲਾ।
ਤੇ ਫਿਰ।
ਜਦ ਛੈਣੀ ਆਹ ਲੱਗਦੀ ਨਾ ਵਿੱਚ ਛੈਣੀ, ਤਾਂ ਇਹ ਪਾਣੀ ਕੱਢਦਾ ਵਿੱਚ। ਵੀ ਜਿਹੜਾ ਅੱਧਾ ਬਲੌਕ ਤਾਂ ਸਾਡਾ ਜ਼ਿਆਦਾ ਬਾਈ ਅਰਜਨ ਦੇ ਸ਼ੱਕ ਪਰੇ ਚੱਲਣਾ।
ਹੂੰ। ਜੀ।
ਦੋ ਬਾਈ ਲਾਤਾ ਨੇੜੇ ਵੀ ਹੈ ਤਾਂ ਥੋੜ੍ਹਾ ਜਿਹਾ ਔਖਾ ਜਿਹਾ ਕੰਮ ਆ ਵੀ ਸ਼ੱਕ। ਚਲੋ ਅਸੀਂ ਅੱਧ ਪਰਿੰਡਾ ਜਿਹਾ ਕਰਤਾ ਉਸੇ ਸੁੱਕੇ ਤੇ ਨਾ, ਫੇਰ ਛੈਣੀ ਗਲੇ ਕਰਾਂਗੇ ਨੋਟ ਵੀ ਆਪਾਂ ਨਾ ਛੋਟੇ ਪੀਸ ਹੋਵੇ ਕਰ ਦਾਂਗੇ। 3 ਕੁ ਦਿਨ ਤੱਕ ਇਹਨੇ ਹੋ ਜਾਣਾ ਸੈੱਟ ਹੈ।
ਚਲ
ਲਓ ਵੀ ਇਹ ਕਰ ਦੇਣਾ ਆਪਾਂ ਨੇ ਧੁੱਪਾਂ ਦੇ ਵਿੱਚ ਸੈੱਟ ਹੈ।
ਖੋਲ ਦੇ ਇਹਨੂੰ ਹੁਣ, ਖੋਲ ਦੇ।
ਹੈਂ ਖੋਲ ਦੇਣਾ ਧੁੱਪਾਂ 'ਚ ਦੀ ਗੌਰ ਰੱਖਿਆ ਕਰੋ, ਉਹਨੂੰ ਮੈਂ ਥੱਲੇ ਲੈ ਜਾਣਾ। ਹੁਣ ਹਲੇ ਉੱਪਰ ਰੱਖ ਲੈਣਾ ਇੱਥੇ ਧੁੱਪਾਂ ਵਿੱਚ। ਜੇ ਕੋਈ ਦੂਆ ਥੈਲਾ ਵੀ ਸਾਡੇ ਕੋਲ ਹੁੰਦਾ ਉਹ ਵੀ ਅਸੀਂ ਕਰ ਦੇਣਾ ਤਾਂ ਉਹ ਅਸੀਂ ਦੇ ਦਿੰਦਾ ਵਿੱਕੀ ਨੂੰ।
ਹੂੰ।
ਵੀ ਥੱਲੇ ਕੋਲ ਇਹਦਾ ਫਿਰ ਦੇਖਭਾਲ ਰਹਿੰਦੀ ਹੈ।
ਜ਼ਿਆਦਾ ਵਧੀਆ ਟ੍ਰੀਟਮੈਂਟ।
ਮੀਂਹ ਕਣੀ ਆ ਜਾਵੇ ਨਾ, ਅੰਦਰ ਹੋ ਜਾਂਦਾ। ਇਹਨੂੰ ਮੈਂ ਫਿਰ ਥੱਲੇ ਲੈ ਜਾਣਾ ਹਲੇ।
ਇਹ ਤਾਂ
ਲੈ ਭਾਈ, ਤੂੰ ਗਿਆ ਉਰੇ, ਇਹ ਕੰਮ ਆਊਗਾ ਹਥਿਆਰ ਹੁਣ ਹੈਂ।
ਨਿਬੜਿਆ ਕੰਮ। ਹੂੰ।
ਆਹ ਹੁਣ ਆਪਾਂ ਦੇਖਾਂਗੇ ਚਾਹ ਵਿੱਚ ਵਰਤ ਕੇ ਇਹਨੂੰ।
ਹੂੰ।
ਜਾਣੀ ਇਹਦਾ ਕਹਿੰਦੇ ਇਹਦੀ ਹਲੇ ਸਮੈਲ ਘੱਟ ਹੈ, ਉਹਦੀ ਬਹੁਤ ਹੈ।
ਘੱਟ ਉਹਦੀ ਆ ਬਹੁਤ ਆ।
ਉਹ ਬਣਿਆ ਵਾ ਪੂਰਾ ਤਿਆਰ ਦਿਖਦਾ ਹੀ ਹੈ। ਇਹ ਘੱਟ ਬਰੀਕ ਪੱਤਾ ਦਾ ਜਿਵੇਂ ਸ਼ੱਕ ਦਾ, ਉਹ ਸ਼ੱਕ ਮੋਟਾ ਦੇਣਾ ਵੀ ਉਹਦਾ ਸਮੈਲ ਦਾ ਫਰਕ ਹੈ।
ਹੂੰ। ਹੂੰ। ਹੂੰ।
ਚੱਲ ਇਹਦਾ ਆਪਾਂ ਵਰਤ ਲਾਂਗੇ ਚਾਹ 'ਚ ਜਿੰਨਾ ਕੁ ਵਰਤ ਹੋਇਆ ਵੀ।
ਹੂੰ।
ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਸਾਡੇ ਚੱਲਦੇ ਆ। ਵੀ ਇੰਨਾ ਕੁ ਸਾਡਾ ਪ੍ਰੋਸੈਸ ਤਾਂ ਬਾਈ ਇਹ ਅਰਜਨ ਦੇ ਸ਼ੱਕ ਵਾਲਾ, ਕਿਸੇ ਨੂੰ ਲੋੜ ਹੋਈ ਸਾਡੇ ਕੋਲ ਸੰਪਰਕ ਕਰ ਸਕਦਾ, ਲਿਜਾ ਸਕਦਾ।
ਹੂੰ।
ਵੀ ਇਹ ਹੋ ਜਾਊਗਾ 10 ਕੁ ਦਿਨ ਤੱਕ ਤਿਆਰ, ਘੱਟੋ ਘੱਟ ਇੰਨੇ ਕੁ ਟਾਈਮ ਲੱਗ ਜਾਣਾ ਸੁੱਕਣ ਔਰ ਪੀਸਣ ਵਾਸਤੇ ਇਹਦੇ। ਵੀ ਚੱਕੀ ਵੀ ਦੇਖਾਂਗੇ ਆਪਾਂ ਪਹਿਲਾਂ ਪੀਸ ਕੇ, ਨਹੀਂ ਫਿਰ ਕੋਈ ਮਿਲ ਜਾਣੀ ਹਲਦੀ ਹੁਲਦੀ ਵਾਲੀ ਜਿਹੜੀ ਹੁੰਦੀ ਹੈ, ਉਹਦੇ ਪਰ ਆ ਜਾਊਗਾ ਲੋਟ।
ਹੂੰ।
ਜੇ ਨਾ ਆਇਆ ਤਾਂ ਫਿਰ ਅਸੀਂ ਦੂਆ ਤਾਂ ਫਿਰ ਜੁਗਾੜ ਹੈਗਾ ਹੀ ਹੈ, ਜਿਹੜਾ ਕੁੰਡੀ ਸੋਟੇ ਵਾਲਾ ਮਾੜਾ ਮੋਟਾ ਦੰਦਰ ਡਲੇ ਤਾਂ ਕਰੂੰਗੇ, ਚਾਹ ਵਾਲਾ ਸਵਾਦ ਬਣ ਜਾਊਗਾ ਫਿਰ ਉਹ ਚਾਹ 'ਚ।
ਹੂੰ। ਇਹ ਤਾਂ ਹੈ।
ਠੀਕ ਹੈ, ਚਲੋ ਦਿਖਾਉਂਦਾ ਜੀ ਬਾਕੀ ਕਾਰੋਬਾਰ ਹੋਰ।
ਹੂੰ, ਚੱਲੀਏ।
ਲੋ ਬਾਜੀ, ਖੇਤਾਂ ਕੰਨੀ ਗੇੜਾ ਮਾਰਨ ਆਏ ਵੇ ਫਿਰ। ਜਦ ਸਰਬਜੀਤ ਪਹੁੰਚਿਆ ਬਣੇਗਾ, ਇਹਨੂੰ ਵੀ ਮਾਂ ਦਿਖਾ ਕੇ ਲਿਆ ਮੈਂ ਅੱਜ।
ਬਾਈ ਇੱਕ ਤਜਰਬਾ ਦੇਖ, ਕਾਲੇ ਬਾਈ ਵਾਲਾ ਖੇਤ ਵੀ ਪੀਲਾ, ਵਿੱਕੀ ਬਾਈ ਨਾਲ ਵਾਲੀ ਵੀ ਚੋਲੀ ਪੀਲੀ, ਤੇਰਾ ਖੇਤ ਵੀ ਪੀਲਾ, ਬਿੰਦਰ ਨਾਲ ਦਾ ਖੇਤ ਵੀ ਪੀਲਾ।
ਹਾਂ, ਇਹ ਵੀ ਹਾਂ,
ਮੇਰੇ ਤਾਂ ਹਰੇ ਆ ਦਾਣੇ, ਪੱਕੇ ਆ।
ਮੈਨੂੰ ਲੱਗਦਾ ਵੀ ਸਪਰੇਅ ਦਾ ਫਰਕ ਹੈ, ਹੈਨਾ?
ਇਹ ਸਪਰੇਅ ਦਾ ਹੀ ਫਰਕ ਹੈ ਨਾ, ਜਿਹੜੀਆਂ ਦੋ ਸਪਰੇਹਾਂ ਹਲੀਆਂ।
ਜਿਹੜੀਆਂ ਹੁਣ ਤੁਸੀਂ ਕਰੀਆਂ, ਮੈਂ ਕਹਿੰਦਾ ਹਲੇ 8 ਦਿਨ ਹੋਏ ਹੋਣੇ ਆ, ਮੈਂ ਉਹਦਾ ਹੀ ਫਰਕ ਹੈ ਇਹ।
ਬਸ ਅੱਠਵਾਂ ਹੀ ਦਿਨ ਹੈ। ਹੂੰ
ਹੁਣ ਆ ਬਿੰਦਰ ਦੇ ਇਹਦੇ 110 ਆ, ਦੇਖੀ ਦਾ ਫਰਕ ਇੰਨਾ ਸਿੱਧੀ ਹੈ, ਬੱਲ ਚਮਕਦੀ ਇਹਦੀ ਪੂਰੀ।
ਹੂੰ ਹੂੰ ਸਹੀ ਗੱਲ ਹੈ।
ਬਿੰਦਰ ਦੇ ਥੋੜੀ ਸੰਘਣੀ ਆ ਤੇ ਘੱਟ ਚਮਕਦੀ ਹੈ। ਯਾਨੀ ਇਹ ਵੀ ਬਿੰਦਰ ਨੇ ਵਰਗਾ ਜਿੱਕਣਾ ਬਿੰਦਰ ਵਾਲਾ ਪੀਲਾ ਖੇਤ ਹੋਇਆ ਵਾ, ਉਹ ਬਾਈ ਆਪਣੇ ਖੇਤ ਦੇ ਉੱਪਰਲੇ ਪਾਸੇ ਹੈ।
ਹੂੰ ਉੱਕਣਾ ਹੀ ਇਹ ਹੋਣ ਲੱਗ ਗਿਆ।
ਹਾਂ, ਵੀ ਆਪਣਾ ਜ਼ਿਆਦਾ ਜਾਣੀ ਹੋਇਆ ਵਾ ਥੋੜਾ ਜਿਹਾ ਸਾਡਾ ਤਾਂ ਬਾਈ।
ਬਾਕੀ ਬਾਈ ਆ ਦੇਖ ਲੈ, ਮੈਂ ਤਾਂ ਤੈਨੂੰ ਸੱਚੀ ਦੱਸਾਂ, ਚਲੋ ਪਰਮਾਤਮਾ ਕਰੇ ਵੀ ਜਿੱਕਣਾ ਨਾ ਘੁੰਗਰੂਆਂ ਵਾਂਗੂ ਆ ਦੇ, ਘੁੰਗਰੂਆਂ ਵਾਂਗੂ ਦਾਣੇ ਲੰਘਦੇ ਆ। 34.25 ਨੂੰ ਵੀ ਨਾਲ ਨਾ ਰਲਾਉਂਦਾ ਵੇ, ਜਿੱਕਣਾ ਦਾਣੇ ਆ ਹਨਾ।
ਜਿੱਕਣਾ ਦਾਣੇ ਆ।
ਲੈ ਆਜਾ, 34.25 ਵੀ ਦਿਖਾ ਦਿੰਦੇ, ਆ ਜਾ। ਐ ਉੱਪਰ ਤੋਂ ਦੇਖ ਕੇ ਰੂਹ ਖੁਸ਼ ਹੁੰਦੀ ਹੈ।
ਬਾਕੀ ਬਾਈ ਹੈਗਾ ਟਾਈਮ ਹਲੇ, ਆਪਾਂ ਕਹੀ ਜਾਂਦੇ ਵੀ ਐਂ ਪੱਕ ਜਾਣੀ ਪੱਕ ਜਾਣੀ, ਖੜ ਗਈ ਜੀਰੀ।
ਆ ਦੇਖ, ਇਹ ਬੱਲ ਚ ਲਾ ਲਾ ਵੀ ਕਿੰਨੀ ਬੱਲ ਅੱਧੀ ਹਰੀ ਆ।
ਜੀਰੀ ਹਾਂ ਅੱਧੀ ਹਰੀ ਆ। ਆ ਦੇਖੋ ਵੀ ਆਪਾਂ ਹੁਣ ਤੁਹਾਨੂੰ ਕੋਲ ਤੇ ਦਿਖਾਤੀ ਐਨ, ਹੋਰ ਕੋਲ ਕਰਕੇ ਦਿਖਾਉਂਦੇ ਆ।
ਆ ਲੈ, ਉੱਪਰ ਉੱਪਰ ਦਾਣੇ ਪੱਕੇ ਆ ਲੈ।
ਦੇਖੋ ਐਂ ਹਰੇ ਆ ਇਹ, ਇੱਥੇ ਹੀ ਖੜ ਗਏ ਸੀ।
ਹੂੰ
ਇਹਨੂੰ 5-6 ਦਿਨ ਦੇ ਦੇਖਦੇ ਆ ਦਾਣਿਆਂ ਨੂੰ, ਇੱਥੇ ਹੀ ਖੜੇ ਆ ਇਹ।
ਹੂੰ ਬਸ
ਵੀ ਇਹਨੇ ਕੱਢਦੇ ਨੇ ਆਪਣੀ ਪਹਿਲੀ ਤਰੀਕ ਦੇ ਵੀ। ਅਸੀਂ ਤਾਂ ਕਹਿੰਦੇ ਵੀ 3-4 ਨੂੰ ਵੱਢੂਗੇ, ਮੈਂ ਕਹਿੰਦਾ ਕਹਿੰਦੀ 6-7 ਹੋ ਜਣੀ ਕਹਾਂ।
ਲਾ ਦਾ ਠੀਕ ਹੈ, ਆਹ ਦੇਖ ਹੁਣ, ਲੈ। ਆਹ ਦੇਖ ਮੇਰੇ ਵਾਲੀ 34.25। ਦਾਣਾ ਤਾਂ ਹੈ ਪਰ ਸੋਨੇ ਰੰਗਾ। ਇਹ ਵੀ ਉੱਕਣਾ ਹੀ ਹੈ।
ਇਹ ਵੀ ਉੱਕਣੇ ਆ।
ਠੀਕ ਨੀ?
ਮੈਂ ਕਹਿੰਦਾ ਇਹਨਾਂ ਨੇ ਗੈਲੇ ਪੱਕ ਜਾਣਾ।
ਮੈਨੂੰ ਤਾਂ ਆਪ, ਮੈਂ ਤਾਂ ਤੈਨੂੰ ਕਹਿੰਦਾ ਹੀ ਆ ਵੀ ਇਕੱਠੀ ਓ ਵੱਢ ਹੋਣੀ ਆਪਣੀ।
ਵੀ ਇਕੱਠੀ ਓ ਵੱਢ ਹੋ ਜਾਣੀ ਆ।
ਇਹਦਾ ਲਾਣੇ ਹਰਾ ਰਹਿਣਾ।
ਇਹਦਾ ਲਾਣ ਹਰਾ।
ਦਾਣਾ ਪੱਕ ਜਾਣਾ।
ਵੀ ਦਾਣਾ ਤਕਰੀਬਨ ਪੱਕਣ ਅੱਧ ਨਾਲੋਂ ਵੱਧ ਪੱਕਿਆ ਬਾਈ ਐ।
ਇੱਕ ਹੋਰ ਦੇਖ।
ਆ ਦੇਖ। ਐਸਾ ਬੱਲਾਂ ਪੱਕੀਆਂ ਵੀ ਸਾਈਡ ਪਰ।
ਅਸੀਂ ਪਤਾ ਕਿਆ ਕਰਦੇ ਰਹੇ?
ਹਾਂ।
ਸਾਰੇ ਖੇਤ 'ਚ ਰੇਹ ਦਾ ਛਿੱਟਾ ਦੇ ਕੇ।
ਹਾਂ।
ਅਖੀਰ 'ਚ ਵੱਟ ਦੇ ਐਂ ਸਾਈਡ ਸਾਈਡ ਗੇਰਦੇ ਤੇ।
ਸਾਰੇ।
ਆ ਫਾਂਟ ਵੀ ਬੜੀ।
ਹਾਂ।
ਇੱਧਰ ਨੂੰ ਲਾਗ ਵੀ ਫਾਂਟ ਬੜੀ।
ਲਾਗ ਫਾਂਟ ਬੜੀ।
ਹੈਂ? ਹਨਾ?
ਗੇਰਦਾ ਮੈਂ ਵੀ ਤਾਂ, ਮੈਂ ਜਾਣੀ ਲਾਗ ਲਾ ਕੇ ਕਿਸੇ ਆੜ ਨੂੰ ਗੇਰਦਾ ਤਾ। ਮੇਰੇ ਵਾਲੀ ਤਾਂ ਹੁਣ ਗਈ ਮੋੜ ਥੱਲੇ ਜਮਾਂ ਹੀ।
ਹਾਂ।
ਇਹ ਤਾਂ ਜਾਂਦੀ ਰੰਗ ਬਣਾਉਂਦੀ ਹੋਰੇ ਤਰ੍ਹਾਂ।
ਠੀਕ ਹੈ ਜੀ।
ਪਰ ਜਾਣੀ ਉਹ ਹੈ ਜਾਨ ਹਲੇ, ਹਰੇ ਪੱਤਾ ਜੇ ਜਾਨ ਦਿਖਦੀ ਹੈ।
ਜੀਰੀ ਦੇਖ ਲੈ, ਲੈ। ਕਿੱਥੇ ਕਿੱਥੇ ਖੜੀ ਹੈ ਲੈ। ਆਉਂਦੀ ਹੈ ਪੂਰੀ ਉਹ ਕਾਬੂ 'ਚ।
ਬਹੁਤ ਆ ਬਾਈ ਜੀਰੀ ਦਾ। ਐਤਕੀਂ ਜੀਰੀ ਦਾ ਬਾਈ ਦੇਖਣ ਨੂੰ
ਮਹਾਰਾਜ ਪਰਮਾਤਮਾ ਨੇ ਸਭ ਨੂੰ ਦਿੱਤੀਆਂ ਹੋਈਆਂ।
ਬਸ, ਬਸ। ਹੁਣ ਆਹ ਆਪਣੇ ਵਾਲੇ ਦੇ ਇੱਕ ਨਾ ਠੀਕ ਹੈ ਪੱਤਾ ਹਰਾ ਇਹਦਾ ਵੀ ਦਿਖਦਾ ਵੀ ਕਿਤੇ ਕਿਤੇ ਹਲੇ ਬਿਮਾਰੀ ਦੀ ਸ਼ਿਕਾਇਤ ਹੈਗੀ ਹੈ।
ਤਾਂ ਹੁਣ ਬਾਂਡੇ ਵੀ ਪਈ ਇਹ।
ਹੁਣ ਪੱਕ ਗਈ ਹੁਣ।
ਹਾਂ।
ਹੁਣ ਇਹਦਾ ਉਹ ਨਹੀਂ ਰਹੇਗਾ।
ਦੇਖਣ ਦੀ ਹੁਣ ਲੋੜ ਵੀ ਹੈ।
ਠੀਕ ਹੈ। ਹੁਣ ਸਮਝ ਲੈ ਵੀ ਅੱਜ 19 ਤਰੀਕ ਹੋ ਗਈ। ਹੁਣ ਅਸੀਂ ਪੱਕਣ ਪਰੇ ਅਸੀਂ ਸਮਝ ਕੇ ਕਹਿਣਾ ਵੀ ਪੱਕ ਹੁਣ ਵੱਢੀਏ ਤੈਨੂੰ। ਹੁਣ ਤੱਕ ਤਾਂ ਕਹਿੰਦੇ ਵੀ ਖੜ ਜਾ ਹਲੇ, ਖੜ ਜਾ, ਪਹਿਲੀ ਆ ਜਾਵੇ। ਮੈਨੂੰ ਲੱਗਦਾ ਵੀ ਪਹਿਲੀ ਤੇ ਨਾਲ ਟਪਾ ਜਾਣਾ ਜ਼ਿਆਦਾ ਟਾਈਮ। ਕਿ ਹੁਣ ਜੀਰੀਆਂ ਖੜ ਗਈਆਂ। ਮੌਸਮ ਹੋ ਗਿਆ ਠੰਡਾ ਜਿਹਾ।
ਇੱਥੇ ਨੂੰ ਬੜੇ ਤੇ ਐਂ ਲੱਗਦਾ ਵੀ ਉੱਪਰਲਾ ਖੇਤ ਜ਼ਿਆਦਾ ਪੱਕਾ।
ਹਾਂ।
ਆ ਹੇਠਲਾ ਖੇਤ ਕੱਚਾ ਜ਼ਿਆਦਾ।
ਇਹ ਆਪਾਂ ਨੂੰ ਆਏਂ ਨੀਵਾਂ ਲੱਗਦਾ ਥੱਲੇ ਦੇਖੇ ਤੇ, ਇਹ ਆਪਾਂ ਦੇ ਬਰਾਬਰ ਆ ਜਾਂਦਾ ਉੱਪਰ।
ਨਾ ਯਾਰ, ਇਹ ਤਾਂ ਕੋਈ ਕਸਰ ਨਹੀਂ ਹੈਗੀ ਇਹ ਦਾਣੇ 'ਚ।
ਹੈਗੀ ਆ ਵਿੱਚ। ਪਟਾਸ ਵੀ ਇਹਦੇ ਵਿੱਚ ਵੱਧ ਹੋਊਗੀ, ਤੈਨੂੰ ਵੀ ਦੱਸਤਾ ਮੈਂ।
ਹੈਂ?
ਜਿਹੜੇ ਹਿਸਾਬ ਦਾ ਦਾਣੇ ਦਿਖਦਾ ਨਾ, ਪਟਾਸ ਵੱਧ ਹੋਊਗੀ।
ਹੋ ਸਕਦਾ ਇਹ, ਇਹਦੇ ਚ ਨਹੀਂ ਕਹਿ ਸਕਦੇ। ਇਹ ਹੁਣ ਆਪਾਂ ਨੂੰ ਤਜਰਬਾ ਇਹ ਬਾਅਦ ਚ ਹੋਣਾ।
ਇਹ ਬਾਈ ਪਹਿਲੀ ਵਾਰ ਬੀਜ ਲਾਇਆ ਅਸੀਂ, ਦੇਖਦੇ ਕਿਆ ਬਣਦਾ ਇਹਦਾ।
ਇਹ ਚ ਨਹੀਂ ਪਟਾਸ ਹੈਗੀ।
ਹਾਂ, ਇਹ ਅਸੀਂ ਦੇਖਿਆ ਵਾ ਪਰਖ ਕੇ।
ਇਹ ਚ ਪਟਾਸ ਨਹੀਂ, ਮੁੜਦਾ ਹੀ ਨਹੀਂ ਮੰਡੀ ਤੇ ਇੱਕ ਥੈਲਾ ਵੀ ਨਹੀਂ ਲੈ।
ਹਾਂ, ਪਰਖ ਕੇ ਦੇਖ ਲਿਆ, ਠੀਕ ਹੈ।
ਜੜ ਤੱਕ ਬਾਈ ਉੱਕਣਾ ਹੀ ਦੁੱਧ ਨਾਲ ਭਰੇ ਪਏ ਲੈ ਦਾਣੇ ਸਾਰੇ ਦੇ ਸਾਰੇ। ਊਂ ਵੀ ਸੁਥਰਾ ਬੀਜ। ਖਬਰ ਨੀ ਨੇਤਰ ਬਾਈ ਰਾਂ ਨੇ ਫੇਰ ਇਹਦੇ ਚ ਵੀ ਟੋਟਾ ਭਰ ਲੈਣਾ।
<laughs> ਉਹ ਅੱਜ ਬਾਈ ਸਾਨੂੰ ਦੱਸਦਾ ਤਾ ਜਿਹੜਾ।
ਦੇਖ ਲੈ।
ਹਾਂ।
ਉਹ ਬਾਈ ਨੇ ਬਾਈ ਗੱਲ ਸਹੀ ਦੱਸੀ ਆ।
ਸਹੀ ਦੱਸੀ ਆ ਉਹਨੇ।
ਉਹ ਗੱਲ ਨੋਟ ਕਰਨ ਵਾਲੀ ਆ।
ਹਾਂ, ਵੀ ਜੇ ਹਾਈਬ੍ਰਿਡ ਰੱਖਣਾ ਤਾਂ ਇੱਕ ਸੱਟ ਗੈਲ ਝਾੜੋ ਜਿੰਨਾ ਝੜਦਾ।
ਹਾਂ।
ਪਹਿਲਾਂ ਤਾਂ ਵੱਢੋ ਸਾਫ਼ ਜਗ੍ਹਾ ਤੇ ਦੇਖ ਕੇ, ਜਿੱਥੇ ਤੱਕੀ ਵਧੀਆ ਖੜੀ ਆ।
ਹਾਂ।
ਵੀ ਫਿਰ ਉਹਨੂੰ ਇੱਕ ਸੱਟ ਮਾਰ ਕੇ ਝਾੜ ਦੋ, ਜਿੰਨਾ ਝੜ ਗਿਆ ਉਹ ਰੱਖ ਲਓ, ਬਾਕੀ ਬਾਹਰ ਆਪਣਾ ਮੰਡੀ ਵਾਲੇ 'ਚ ਪਹੁੰਚਾਓ।
ਧਾਨਾਂ ਦੇ ਵਿੱਚ ਰਲਿਆ ਫਿਰਦਾ ਤਾ।
ਹੂੰ।
ਉਹ ਧਾਨਾਂ 'ਚ ਰਲਿਆ ਫਿਰਦਾ ਤਾਂ ਲੈ।
ਇੱਥੇ ਬਾਈ ਚੂਹਾ ਨੇ ਕੰਮ ਕਰਿਆ ਵਾਲਾ।
ਹਾਂ।
ਇੱਥੇ ਰੱਖਣੀ ਪੈਣੀ ਹੈ ਬੱਟੀ।
ਉਹ ਹਾਂ।
ਤਕੜੀ ਖੱਡ ਹੈ ਵੀ ਹੁਣ ਤਾਂ ਥੱਲੇ ਡੋਲ ਵੀ ਨਹੀਂ ਦਿਖਦੀ, ਆਲੇ ਦੁਆਲੇ ਰਲਿਆ ਪਿਆ ਸਾਰਾ ਹੀ ਸਿਸਟਮ।
ਇਹ ਗੱਲ ਆ, ਦੇਖਦੀ ਵੀ ਨਹੀਂ ਡੋਲ।
ਹੂੰ।
ਇਹਦੇ ਝੂਠ ਵੀ ਕੁਛ ਨਹੀਂ।
ਆਹ ਬਾਈ 110 ਹੈ।
ਲੈ, ਮਨ ਤਾਂ ਇਹਦਾ ਲਾਣੇ ਦੇਖ ਕੇ ਡਰ ਲੱਗੀ ਜਾਂਦਾ ਯਾਰ।
ਇਹ ਚ ਬੱਲ ਘੱਟ ਹੈ, ਦਾਣਾ ਘੱਟ ਹੈ, ਸੰਘਣੀ ਜ਼ਿਆਦਾ ਥੋੜੀ।
ਇਹ ਚ ਬੱਲ ਘੱਟ ਹੈ ਯਾਰ, ਦਿਖਦੀ ਹੈ। ਲੈ
ਸੰਘਣੀ ਹੈ ਨਾ, ਸੰਘਣੀ ਦਾ ਫਰਕ ਹੈ।
ਹਨਾ, ਇੱਕ ਹੋਰ ਦੇਖ ਆ ਜਾ, ਦਿਖਾਵਾਂ ਤੈਨੂੰ ਚੀਜ਼।
ਹੂੰ
ਬੱਲ ਘੱਟ ਤਾਂ ਘੱਟ ਹੈ, ਜਿਹੜੀ ਬੱਲ ਹੈਗੀ ਆ ਉਹਦੇ ਆਹ ਹਾਲਾਤ ਹੋਏ ਵੇ ਆ।
ਹੂੰ
ਦੇਖ ਲੈ, ਦੇਖ ਕਿਆ ਚੱਕਰ ਆ। ਇਹ ਲੈ, ਜਿਹੜੀ ਮਰਜ਼ੀ ਬੱਲ ਨੂੰ ਚੱਕ ਲੈ, ਲੈ ਸਾਰੀ ਹੋਈ ਵੀ ਡਿਸਕਲਰ ਹੋਈ ਵੀ ਆ।
ਹੂੰ।
ਇਹ ਲੈ ਲੈ।
ਉਹ ਹਵਾ ਨਹੀਂ ਨਾ ਲੱਗਦੀ ਹੁਣ, ਆਹ ਵੀ ਜੇ ਬੱਲ ਉੱਪਰ ਚਮਕਦੀ ਹੈ।
ਹੈ ਹਾਂ।
ਐਂ ਦੇਖੇ ਦੀ ਬਹੁਤ ਫਰਕ ਲੱਗਦਾ ਅੱਖ ਕਰੇ ਇੱਧਰ। ਉਹ ਪੱਧਰ ਹੀ ਹੈ, ਉਹ ਪੱਧਰ ਹੀ ਖੜੀ, ਇੱਕ ਸਾਰ ਖੜੀ ਹੈ।
ਵੀ ਹੈ ਹੈ ਉਹ ਪੱਧਰੀ ਖੜੀ ਆ ਦੇ। ਹਾਲੇ ਸਾਡੇ ਵਾਲੇ ਚ ਬੂਟੇ ਬੜੇ ਹੈਗੇ ਆ।
ਇਹਦੇ ਚ ਬੂਟੇ ਨਿਕਲੇ ਬੜੇ।
ਹਾਂ, ਇਹਦਾ ਅਸੀਂ ਇੱਕ ਦਿਨ ਚ ਕਰ ਦੇਣਾ, ਉਹ ਕਰ ਦੇਣਾ ਘੰਟੇ ਚ ਵੱਢੇ ਗਏ ਵਿੱਚ
ਉਹ ਕੰਮ ਘੰਟੇ ਵਾਲਾ ਹੀ ਫਿਰ। ਹੂੰ।
ਵਢਾ ਦੇਣਾ।
ਚਲੋ ਬਾਈ ਠੀਕ ਹੈ, ਫਿਰ ਮਿਲਦੇ ਕਿਸੇ ਫਿਰ ਆਪਾਂ ਅਗਲੇ ਬਲੌਗ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।